ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਤੇ ਅੱਜ ਆਪਾਂ ਕਰਨੀਆਂ ਨੇ ਪਲੱਸ ਟੂ ਦੇ ਸਿਲੇਬਸ ਦੇ ਵਿੱਚ ਜਿਹੜੀਆਂ ਅਭਿਆਸ ਦੇ ਵਿੱਚ ਦਿੱਤੀਆਂ ਹੋਈਆਂ ਨੇ ਸੰਖੇਪ ਰਚਨਾਵਾਂ, ਉਹ ਕਰਾਂਗੇ ਅੱਜ ਕਿ ਉਹਨਾਂ ਨੂੰ ਕਿਵੇਂ ਆਪਾਂ ਸੰਖੇਪ ਕਰਨਾ। ਪੀ ਐਸ ਈ ਬੀ ਦਾ ਹੈਗਾ ਇਹ syllabus, Punjab School Education Board ਦਾ, ਤੇ ਲਾਜ਼ਮੀ ਪੰਜਾਬੀ ਦਾ। ਤੇ ਦੱਸਿਓ ਆਵਾਜ਼ ਸਹੀ ਆਉਂਦੀ ਹੈ? ਜਿਹੜੇ ਨਾਲ ਜੁੜੇ ਹੋ ਲਾਈਕ ਕਰ ਦਿਓ। ਸ਼ੁਰੂ ਕਰੀਏ ਫਿਰ। ਹਾਂਜੀ, ਪਹਿਲਾ ਪੈਰਾ ਹੈ ਆਪਣਾ। ਸਭ ਤੋਂ ਪਹਿਲਾਂ ਕੀ ਹੁੰਦਾ, ਆਪਾਂ ਸੰਖੇਪ ਰਚਨਾ ਕਰਨ ਸਮੇਂ ਕੀ ਕਰਦੇ ਹਾਂ? ਸਭ ਤੋਂ ਪਹਿਲਾਂ ਪੈਰਾ ਪੜ੍ਹਦੇ ਹਾਂ। ਪੈਰਾ ਪੜ੍ਹ ਕੇ ਹੀ ਫਿਰ ਆਪਾਂ ਨੂੰ ਪਤਾ ਲੱਗਦਾ ਕਿ ਅੱਗੇ ਕੀ ਕਰਨਾ। ਕਰੀਏ ਸ਼ੁਰੂ। ਆਪਣਾ ਸਭ ਤੋਂ ਪਹਿਲਾ ਪੈਰਾ ਹੈਗਾ, ਜਿਸ ਜ਼ਿੰਦਗੀ ਦਾ ਮਕਸਦ ਨਹੀਂ ਉਹ ਜ਼ਿੰਦਗੀ ਨਹੀਂ। ਜਿਨ੍ਹਾਂ ਨੂੰ ਜ਼ਿੰਦਗੀ ਇੱਕ ਮਕਸਦ ਨਜ਼ਰ ਆਉਂਦੀ ਹੈ ਉਹ ਹੀ ਜ਼ਿੰਦਗੀ ਜਿਉਂਦੇ ਹਨ। ਵਰਨਾ ਜ਼ਿੰਦਗੀ ਕੱਟ ਤਾਂ ਸਾਰੇ ਹੀ ਰਹੇ ਹਨ, ਜਾਂ ਇਉਂ ਕਹੋ ਕਿ ਜ਼ਿੰਦਗੀ ਨੂੰ ਧੱਕਾ ਦੇ ਰਹੇ ਹਨ। ਮਕਸਦ ਭਰਪੂਰ ਜ਼ਿੰਦਗੀ ਜਿਉਣ ਵਾਲੇ ਵਿਅਕਤੀਆਂ ਨੂੰ ਕਾਇਨਾਤ ਦੀ ਹਰ ਸ਼ੈ ਕਿਸੇ ਆਹਰੇ ਲੱਗੀ ਨਜ਼ਰ ਆਉਂਦੀ ਹੈ। ਆਹਰੇ ਹੁੰਦਾ ਕੰਮ ਦੇ ਵਿੱਚ ਕੁਝ ਵੀ ਫਜ਼ੂਲ ਨਹੀਂ ਦਿਸਦਾ। ਉਹਨਾਂ ਨੂੰ ਕੁਦਰਤ ਵਿੱਚ, ਫੁੱਲਾਂ ਪੱਤੀਆਂ ਵਿੱਚ, ਪੰਛੀਆਂ ਜਨੌਰਾਂ ਵਿੱਚ, ਨਦੀਆਂ ਸਮੁੰਦਰਾਂ ਵਿੱਚ, ਟਿੱਬਿਆਂ ਪਹਾੜਾਂ ਵਿੱਚ, ਹਰ ਥਾਂ, ਹਰ ਚੀਜ਼, ਹਰ ਬਸਰ ਵਿੱਚ ਸਿਰਜਣਹਾਰ ਜ਼ਹੂਰ ਵਿੱਚ ਆਉਂਦਾ ਦਿਸਦਾ ਹੈ। ਮਤਲਬ ਕਿ ਹਰ ਇੱਕ ਜਗ੍ਹਾ ਤੇ ਦਿਖਦਾ। ਹੋਰਨਾਂ ਦੀ ਸਹਾਇਤਾ, ਦੁਖੀਏ ਦੇ ਦੁੱਖ ਵਿੱਚ ਸਾਂਝ, ਰੋਂਦੀ ਅੱਖ ਨੂੰ ਪੂੰਝਣਾ, ਨਾ ਉਮੀਦ ਨੂੰ ਉਮੀਦ ਬਣਾਉਣਾ, ਢਹਿੰਦੀ ਡਿੱਗਦੀ ਆਤਮਾ ਨੂੰ ਸਹਾਰਾ ਦੇਣਾ ਆਦਿ ਅਜਿਹੇ ਮਕਸਦ ਹਨ ਜੋ ਮਨੁੱਖ ਦੇ ਅੰਦਰ ਚਾਨਣ ਅਤੇ ਸ਼ਾਂਤੀ ਪੈਦਾ ਕਰਦੇ ਹਨ ਅਤੇ ਮਨੁੱਖ ਨੂੰ ਅਹਿਸਾਸ ਦਿਵਾਉਂਦੇ ਹਨ ਕਿ ਕਿਸੇ ਨੂੰ ਉਸ ਦੀ ਲੋੜ ਹੈ ਅਤੇ ਉਹ ਕਿਸੇ ਦੇ ਕੰਮ ਆਉਣ ਲਈ, ਕੁਝ ਕਰਨ ਲਈ ਪੈਦਾ ਹੋਇਆ ਹੈ। ਜਦੋਂ ਜ਼ਿੰਦਗੀ ਨੂੰ ਮਕਸਦ ਮਿਲ ਜਾਂਦਾ ਹੈ, ਉਹ ਸੋਹਣੀ ਬਣ ਜਾਂਦੀ ਹੈ। ਅਜਿਹੀ ਜ਼ਿੰਦਗੀ ਨੂੰ ਜਿਉਣ ਲਈ ਜੀਅ ਕਰਦਾ ਹੈ। ਹਾਂਜੀ, ਹੁਣ ਕਮੈਂਟ ਕਰਕੇ ਦੱਸੂਗਾ ਕੋਈ ਕਿ ਇਸ ਪੈਰੇ ਦੇ ਵਿੱਚ ਕਿਹਦੇ ਤੇ ਗੱਲ ਹੋਈ ਹੈ? ਸੁਣਿਆ ਜਿਨ੍ਹਾਂ ਨੇ ਪੜ੍ਹਿਆ, ਸਕਰੀਨ ਤੇ ਸ਼ੋਅ ਵੀ ਹੋ ਰਿਹਾ, ਨਾਲ ਦੀ ਨਾਲ ਰੀਡ ਵੀ ਕਰ ਸਕਦੇ ਹੋ ਤੁਸੀਂ। ਤਾਂ ਕਿਹਦੇ ਤੇ ਗੱਲ ਹੋਈ ਹੈ ਦੱਸੋਗੇ? ਉਸ ਤੋਂ ਬਾਅਦ ਫਿਰ ਆਪਾਂ ਸਭ ਤੋਂ ਪਹਿਲਾਂ ਇਹਦਾ ਲੱਭੀਏ ਸਿਰਲੇਖ। ਸਿਰਲੇਖ ਲੱਭ ਕੇ ਫਿਰ ਉਹ ਤੋਂ ਬਾਅਦ ਆਪਾਂ ਬਾਕੀ ਕਰਦੇ ਹਾਂ। ਹਾਂਜੀ, ਦੱਸੋ ਜੇ ਕਿਸੇ ਨੂੰ ਪਤਾ ਲੱਗਿਆ ਕੁਛ, ਕਮੈਂਟ ਕਰਕੇ ਦੱਸੋ।
ਹਾਂਜੀ, ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਹਾਲੇ ਤੱਕ ਤਾਂ ਕਰ ਲਓ, ਜਿਹੜੇ ਵੀ ਨਾਲ ਜੁੜੇ ਹੋ, ਕਿਉਂਕਿ ਜਿਹੜੀ ਵੀ ਫਿਰ ਨਵੀਂ ਵੀਡੀਓ ਆਉਂਦੀ ਆ ਉਹ ਤੁਹਾਡੇ ਤੱਕ ਪਹੁੰਚਦੀ ਰਹੂਗੀ। ਬਾਕੀ ਵੀ ਹੋਰ ਬਹੁਤ ਸਾਰੀਆਂ ਵੀਡੀਓ 'ਚ ਪਾ ਚੁੱਕੀ ਹਾਂ ਮੈਂ ਪਹਿਲਾਂ ਪੰਜਾਬੀ ਸਿੱਖਣ ਬਾਰੇ ਤੇ ਹੋਰ ਸਾਰਾ ਕੁਝ, ਤਾਂ ਤੁਸੀਂ ਦੇਖ ਸਕਦੇ ਹੋ। ਦੱਸੋ ਇਹਦੇ 'ਚ ਕੀ ਹੈ, ਤੁਸੀਂ ਕੀ ਉਹ ਹੋ ਸਕਦਾ ਇਹਦਾ ਕਮੈਂਟ? ਹਾਂਜੀ, ਹਰ ਸੁਖਮੀਤ, ਮਕਸਦ ਭਰਪੂਰ ਜ਼ਿੰਦਗੀ, ਠੀਕ ਹੈ, ਵੈਰੀ ਗੁੱਡ। ਇਹੀ ਹੈ ਬਸ। ਆਪਾਂ ਦੇਖਣਾ ਇਹਦੇ ਤੇ ਕੀ ਦੇਖਣਾ ਪਹਿਲਾਂ ਕਿ ਕਿਹਦੇ ਤੇ ਗੱਲ ਹੋਈ ਹੈ। ਜ਼ਿੰਦਗੀ ਦਾ ਮਕਸਦ ਨਹੀਂ ਹੈ, ਗੱਲ ਹੀ ਜ਼ਿੰਦਗੀ ਦੇ ਮਕਸਦ ਤੇ ਹੋਈ ਹੈ, ਤਾਂ ਇਹਦਾ ਕੀ ਹੋ ਗਿਆ ਫਿਰ ਸਿਰਲੇਖ? ਮਕਸਦ ਭਰਪੂਰ ਜ਼ਿੰਦਗੀ। ਹੁਣ ਆਪਾਂ ਇਹਦਾ ਤੀਜਾ ਹਿੱਸਾ ਕਰਨਾ ਹੈ। ਪਹਿਲਾਂ ਰੂਲ ਦੱਸੇ ਨੇ ਤੁਹਾਨੂੰ ਪਿਛਲੀਆਂ ਵੀਡੀਓ ਦੇ ਵਿੱਚ ਸਾਰੇ ਕਿ ਕੀ ਕਰਨਾ ਹੈ ਆਪਾਂ। ਕੁੱਲ ਸ਼ਬਦ ਕਿੰਨੇ ਨੇ ਇਹਦੇ, ਆਪਾਂ ਕਾਊਂਟ ਕਰ ਲੈਣੇ ਨੇ ਪੈਰੇ ਦੇ, ਇੱਕ ਸੌ ਬਹੱਤਰ ਨੇ। ਤੇ ਉਹ ਤੋਂ ਬਾਅਦ ਫੇਰ ਆਪਾਂ ਹੁਣ ਇੱਕ ਸੌ ਬਹੱਤਰ ਨੂੰ ਤਿੰਨ ਦੇ ਨਾਲ ਡਿਵਾਈਡ ਕਰ ਲੈਣਾ। ਜਿਹੜਾ ਉੱਤਰ ਆਊਗਾ ਕਿੰਨੇ ਆਉਣਗੇ ਉਹ? ਅਠਵੰਜਾ ਸ਼ਬਦ ਆਉਣਗੇ ਆਪਣੇ, ਠੀਕ ਹੈ ਜੀ। ਭਾਵ ਕਿ ਆਪਾਂ ਤਿੰਨ ਚਾਰ ਲਾਈਨਾਂ ਤੋਂ ਇੱਕ ਲਾਈਨ ਬਣਾਉਣੀ ਹੈ। ਤਿੰਨ ਚਾਰ ਲਾਈਨਾਂ ਦੇ ਵਿੱਚ ਜਿਹੜੀ ਗੱਲ ਕੀਤੀ ਆ ਉਹਨੂੰ ਆਪਾਂ ਇੱਕ ਲਾਈਨ 'ਚ ਲਿਖਣਾ। ਹੁਣ ਕੀ ਲਿਖਣਾ ਆਪਾਂ? ਪਹਿਲੀਆਂ ਤਿੰਨ ਚਾਰ ਲਾਈਨਾਂ ਦੇ ਵਿੱਚ ਕੀ ਦੱਸਿਆ ਉਹਨੇ ਕਿ ਜ਼ਿੰਦਗੀ ਦਾ ਮਕਸਦ ਹੈਗਾ ਤਾਂ ਕਾਇਨਾਤ ਹੁੰਦੀ ਹੈ ਕੁਦਰਤ, ਕੁਦਰਤ ਦੇ ਵਿੱਚ ਹਰ ਜਿਹੜੀ ਚੀਜ਼ ਲੱਗੀ ਹੋਈ, ਆਰੇ ਲੱਗੀ ਹੋਈ, ਕੰਮ ਲੱਗੀ ਹੋਈ ਕੰਮ ਆਉਂਦੀ ਦਿਖਦੀ ਹੈ ਆਪਾਂ ਨੂੰ। ਤਾਂ ਕੀ ਲਿਖਾਂਗੇ ਆਪਾਂ? ਮਕਸਦ ਭਰਪੂਰ ਜ਼ਿੰਦਗੀ ਹੀ ਅਸਲੀ ਜ਼ਿੰਦਗੀ ਹੈ, ਤੇ ਅਜਿਹੀ ਜ਼ਿੰਦਗੀ ਵਾਲੇ ਬੰਦਿਆਂ ਨੂੰ ਕੁਦਰਤ ਦੀ ਹਰ ਚੀਜ਼ ਕਿਸੇ ਕੰਮ ਵਿੱਚ ਲੱਗੀ ਦਿਸਦੀ ਹੈ, ਆਹਰ ਵਿੱਚ ਲੱਗੀ ਦਿਖਦੀ ਹੈ। ਕੁਛ ਵੀ ਤੁਸੀਂ ਆਪਣੇ ਸ਼ਬਦ ਲਿਖਣੇ ਨੇ, ਕੋਈ ਜਿਹੜੇ ਮੇਰੇ ਸ਼ਬਦ ਆਪਣੇ ਨੇ, ਸਭ ਦੇ ਆਪਣੇ ਆਪਣੇ ਸ਼ਬਦ ਹੁੰਦੇ ਨੇ, ਠੀਕ ਹੈ, ਗਲਤ ਨਹੀਂ ਹੁੰਦਾ ਆਪਣੇ ਸ਼ਬਦ ਲਿਖੇ ਤੋਂ। ਸਭ ਨੇ ਆਪਣੇ ਸ਼ਬਦ ਲਿਖ ਸਕਦੇ ਹੋ ਤੁਸੀਂ ਜੋ ਤੁਹਾਡੇ ਕੋਲ ਸ਼ਬਦ ਹੈਗੇ ਨੇ, ਕਿਉਂਕਿ ਹਰ ਇੱਕ ਦਾ ਆਪਣਾ ਸ਼ਬਦਾਂ ਦਾ ਭੰਡਾਰ ਹੁੰਦਾ। ਤੇ ਉਸ ਵਿੱਚ ਸਿਰਜਣਹਾਰ ਦਾ ਵਾਸਾ ਦਿਖਾਈ ਦਿੰਦਾ ਹੈ ਜਾਂ ਉਸ ਵਿੱਚ ਪਰਮਾਤਮਾ ਵਸਦਾ ਦਿਖਦਾ ਹੈ, ਤੁਸੀਂ ਲਿਖ ਸਕਦੇ ਹੋ, ਠੀਕ ਹੈ ਜੀ। ਇਹ ਮੇਰੇ ਸ਼ਬਦ ਨੇ, ਤੁਸੀਂ ਆਪਣੇ ਹੋਰ ਲਿਖ ਸਕਦੇ ਹੋ। ਉਸ ਤੋਂ ਬਾਅਦ ਅੱਗੇ ਕੀ ਕਹਿੰਦਾ ਕਿ ਕੁਦਰਤ ਦੇ ਵਿੱਚ ਫੁੱਲਾਂ, ਪੱਤੀਆਂ, ਪੰਛੀਆਂ, ਜਨੌਰਾਂ, ਸਾਰੇ ਕੁੱਲ ਚੀਜ਼ਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕੌਮੇ ਵਾਲੀਆਂ ਚੋਂ ਆਪਾਂ ਇੱਕ ਉਹਦਾ ਬਹੁਤੇ ਸ਼ਬਦਾਂ ਤੋਂ ਇੱਕ ਸ਼ਬਦ ਕਰਾਇਆ ਸੀ, ਇਸੇ ਕਰਕੇ ਆਪਾਂ ਇੱਕ ਸ਼ਬਦ ਲਿਖਣਾ। ਕਿਸੇ ਦੀ ਸਹਾਇਤਾ ਕਰਨ ਤੇ ਦੁੱਖ ਵੰਡਾਉਣ ਨਾਲ ਮਨੁੱਖ ਨੂੰ ਅਹਿਸਾਸ ਹੁੰਦਾ ਹੈ ਕਿ ਉਹ ਕੁਝ ਕਰਨ ਲਈ ਪੈਦਾ ਹੋਇਆ ਹੈ। ਇਹਦੇ ਚ ਕਹਿੰਦਾ, ਤੇ ਅੱਗੇ ਕੀ ਕਹਿੰਦਾ ਫਿਰ ਉਹ ਕਿ ਕਿਸੇ ਨੂੰ ਉਸ ਦੀ ਲੋੜ ਹੈ, ਕਿਸੇ ਦੇ ਕੰਮ ਆਉਣ ਲਈ, ਕੁਝ ਕਰਨ ਲਈ ਪੈਦਾ ਹੋਇਆ। ਜਦੋਂ ਜ਼ਿੰਦਗੀ ਨੂੰ ਮਕਸਦ ਮਿਲ ਜਾਂਦਾ, ਸੋਹਣੀ ਬਣ ਜਾਂਦੀ ਹੈ, ਅਜਿਹੀ ਜਿਊਣ ਜੀ ਕਰਦਾ ਫਿਰ। ਤੇ ਫਿਰ ਕੀ ਕਰਦਾ? ਜਦੋਂ ਆਪਾਂ ਇਹੋ ਜਿਹੇ ਕੰਮ ਕਰਦੇ ਹਾਂ ਤਾਂ ਅਜਿਹੇ ਮਕਸਦ ਭਰਪੂਰ ਜ਼ਿੰਦਗੀ ਸੋਹਣੀ ਬਣ ਜਾਂਦੀ ਹੈ। ਇਹੀ ਸੀ ਜੀ ਇਹਦਾ ਸੰਖੇਪ ਤੀਜਾ ਹਿੱਸਾ, ਠੀਕ ਹੈ ਜੀ। ਤੀਜਾ ਹਿੱਸਾ ਪੈਰੇ ਚੋਂ ਆਪਾਂ ਇਹ ਨਹੀਂ ਕਰਨਾ ਹੁੰਦਾ ਵੀ ਆਪਾਂ ਤੀਜਾ ਉਹਨੂੰ ਉਹਦੀਆਂ ਲਾਈਨਾਂ ਕੱਟ ਕੇ ਉਹਨੂੰ ਆਪਾਂ ਆਪਣੇ ਸ਼ਬਦਾਂ ਦੇ ਵਿੱਚ ਤੀਜਾ ਲਿਖਣਾ ਹੁੰਦਾ। ਤੇ ਦੂਜਾ ਪੈਰਾ ਪੜੂੰਗੀ ਮੈਂ ਹੁਣ, ਸਕਰੀਨ ਤੇ ਵੀ ਤੁਹਾਡੇ ਕੋਲ ਆ ਜਾਏਗਾ, ਤੁਸੀਂ ਆਪ ਵੀ ਰੀਡ ਕਰ ਸਕਦੇ ਹੋ। ਪੈਰਾ ਨੰਬਰ ਦੋ ਪਹਿਲਾਂ ਪੜਾਂਗੇ ਸਾਰਾ, ਫਿਰ ਦੇਖਾਂਗੇ ਵੀ ਕਿਹਦੇ ਤੇ ਗੱਲ ਹੋਈ ਆ, ਉਸ ਤੋਂ ਬਾਅਦ ਫਿਰ ਇਹਦਾ ਸੰਖੇਪ ਕਰਾਂਗੇ। ਪਹਿਲਾਂ ਹੀ ਉਹ ਸਿਰਲੇਖ ਲੱਭਣ ਦੀ ਕੋਸ਼ਿਸ਼ ਕਰਿਓ ਤੇ ਕਮੈਂਟ 'ਚ ਲਿਖਿਓ ਜ਼ਰੂਰ ਸਿਰਲੇਖ ਕੀ ਹੈ। ਇਸ ਵਿੱਚ ਸ਼ੱਕ ਨਹੀਂ ਕਿ ਨਸ਼ੀਲੇ ਪਦਾਰਥਾਂ ਦਾ ਇਸਤੇਮਾਲ ਦੁਨੀਆ ਭਰ ਵਿੱਚ ਇਨਸਾਨੀ ਸਿਹਤ ਅਤੇ ਸਮਾਜ ਲਈ ਇੱਕ ਗੰਭੀਰ ਚੁਣੌਤੀ ਦਾ ਰੂਪ ਧਾਰਨ ਕਰ ਚੁੱਕਾ ਹੈ। ਅਜੋਕੀ ਤੇਜ਼ ਰਫ਼ਤਾਰ ਜ਼ਿੰਦਗੀ ਇਨਸਾਨ ਕੋਲੋਂ ਹਰ ਖੇਤਰ ਵਿੱਚ ਤੇਜ਼ ਰਫ਼ਤਾਰੀ ਦੀ ਮੰਗ ਕਰਦੀ ਹੈ, ਜਿਸ ਕਰਕੇ ਸਹਿਜ ਜੀਵਨ ਜਿਉਣ ਲਈ ਵੀ ਇਨਸਾਨ ਨੂੰ ਸੰਘਰਸ਼ ਦੀ ਹਾਲਤ ਵਿੱਚ ਰਹਿਣਾ ਪੈਂਦਾ ਹੈ। ਹਰ ਖੇਤਰ ਵਿੱਚ ਮੁਕਾਬਲੇਬਾਜ਼ੀ ਅਤੇ ਜ਼ਿਆਦਾ ਤੋਂ ਜ਼ਿਆਦਾ ਪੂੰਜੀ ਤੇ ਪਦਾਰਥ ਸੁੱਖ ਜਮ੍ਹਾਂ ਕਰਨ ਦੀ ਦੌੜ ਨੇ ਜ਼ਿੰਦਗੀ ਨੂੰ ਮਸ਼ੀਨੀ ਪੱਧਰ ਉੱਤੇ ਲੈ ਆਂਦਾ ਹੈ। ਮਾਨਸਿਕ ਅਤੇ ਆਤਮਿਕ ਪੱਧਰ ਉੱਤੇ ਇਨਸਾਨ ਭੌਤਿਕ ਵਾਤਾਵਰਣ ਨਾਲ ਤਾਲਮੇਲ ਰੱਖਣ ਵਿੱਚ ਨਾਕਾਮਯਾਬ ਹੋ ਰਿਹਾ ਹੈ। ਮਤਲਬ ਕਿ ਜਿਹੜੇ ਆਪਣੇ ਹਾਲਾਤ ਨੇ, ਉਹਨੂੰ ਆਪਾਂ ਆਪਣੇ ਦਿਮਾਗੀ ਸੰਤੁਲਨ ਦੇ ਨਾਲ ਸਹੀ ਨਹੀਂ ਮੇਲ ਸਕਦੇ। ਆਮ ਆਦਮੀ ਦਾ ਜ਼ਿਆਦਾ ਸਮਾਂ ਜ਼ਿੰਦਗੀ ਦੀਆਂ ਮੁੱਢਲੀਆਂ ਲੋੜਾਂ ਪੂਰੀਆਂ ਕਰਨ ਵਿੱਚ ਹੀ ਲੰਘ ਜਾਂਦਾ ਹੈ, ਜਿਸ ਕਰਕੇ ਉਸ ਦੀਆਂ ਸਮਾਜਿਕ, ਮਾਨਸਿਕ ਅਤੇ ਆਤਮਿਕ ਲੋੜਾਂ ਅਧੂਰੀਆਂ ਰਹਿ ਜਾਂਦੀਆਂ ਹਨ। ਇਸ ਨਾਲ ਜ਼ਿੰਦਗੀ ਵਿੱਚ ਇੱਕ ਖਲਾਅ ਪੈਦਾ ਹੋ ਜਾਂਦਾ। ਖਲਾਅ ਮਤਲਬ ਖਾਲੀਪਣ, ਅਤੇ ਕਈ ਤਰ੍ਹਾਂ ਦੀਆਂ ਮਾਨਸਿਕ ਉਲਝਣਾਂ ਪੈਦਾ ਹੁੰਦੀਆਂ ਹਨ। ਨਸ਼ਾ ਪ੍ਰਵਿਰਤੀ ਵੀ ਇਸੇ ਖਲਾਅ ਨੂੰ ਪੂਰਿਆ ਕਰਨ ਦੇ ਯਤਨ ਵਜੋਂ ਹੀ ਸ਼ੁਰੂ ਹੁੰਦੀ ਹੈ। ਜਦੋਂ ਨੀਂਦ ਨਹੀਂ ਆਉਂਦੀ, ਪਰੇਸ਼ਾਨ ਹੁੰਦਾ ਦਿਮਾਗ, ਤਾਂ ਕੀ ਕਰਦੇ ਨੇ ਲੋਕ ਫਿਰ? ਨਸ਼ਾ ਕਰਨ ਲੱਗ ਜਾਂਦੇ ਨੇ। ਭੌਤਿਕ ਤੌਰ ਉੱਤੇ ਆਵਾਜਾਈ ਤੇ ਸੰਚਾਰ ਦੇ ਸਾਧਨਾਂ ਤੇ ਵਗੈਰਾ ਹੀ ਬਦੌਲਤ ਬੇਸ਼ੱਕ ਬਾਹਰੀ ਫਾਸਲੇ ਘਟੇ ਹਨ, ਪਰ ਸਮਾਜਿਕ, ਮਾਨਸਿਕ ਤੇ ਆਤਮਿਕ ਤੌਰ ਤੇ ਇਨਸਾਨ ਤੇ ਇਨਸਾਨ ਵਿਚਲੀ ਦੂਰੀ ਵਧੀ ਹੈ। ਭੌਤਿਕ ਤੌਰ ਤੇ ਮਤਲਬ ਜ਼ਮੀਨੀ ਪੱਧਰ ਤੇ ਭਾਵੇਂ ਆਪਣੀਆਂ ਨੇੜੇ ਆਪਾਂ ਛੇਤੀ ਪਹੁੰਚ ਜਾਂਦੇ ਆ, ਪਰ ਆਪਣੇ ਦਿਲ ਨਹੀਂ ਦੂਰ ਹੋ ਗਏ ਨੇ, ਉਹ ਆਪਣੇ ਨੇੜੇ ਨਹੀਂ ਹੈਗੇ ਓਨੇ। ਭੀੜ ਵਧਣ ਦੇ ਬਾਵਜੂਦ ਹਰ ਇਨਸਾਨ ਇਕੱਲਾ ਹੈ। ਨਤੀਜੇ ਵਜੋਂ ਆਪਣੇ ਦੁੱਖ ਵੀ ਉਸਨੂੰ ਇਕੱਲੇ ਹੀ ਝੱਲਣੇ ਪੈਂਦੇ ਹਨ। ਇਨਸਾਨ ਨੂੰ ਜਦ ਇਨਸਾਨ ਦਾ ਸਹਾਰਾ ਨਹੀਂ ਰਿਹਾ ਤਾਂ ਉਸਨੇ ਮਸਨੂਈ ਸਹਾਰੇ, ਮਸਨੂਈ ਸਹਾਰੇ ਹੁੰਦੇ ਨੇ ਬਣਾਵਟੀ, ਬਣਾਵਟੀ ਸਹਾਰੇ ਲੈਣੇ ਸ਼ੁਰੂ ਕਰਤੇ, ਜਿਨ੍ਹਾਂ ਵਿੱਚ ਨਸ਼ੇ ਵੀ ਹਨ, ਠੀਕ ਹੈ। ਨਹੀਂ ਤਾਂ ਕੁਦਰਤ ਨੇ ਆਪਣਾ ਸਰੀਰ ਜਮਾਂ ਉਵੇਂ ਬਣਾਇਆ ਹੋਇਆ, ਕੁਦਰਤ ਤੋਂ ਆਪਾਂ ਨੂੰ ਖਾਂਦੇ ਹਾਂ ਆਪਾਂ, ਨੀਂਦ ਆਉਂਦੀ ਆ, ਸਾਰਾ ਕੁਝ, ਪਰ ਫਿਰ ਜਦ ਆਪਣੇ ਅੰਦਰ ਦਿਮਾਗ ਤੇ ਉਹਦਾ ਸੰਤੁਲਨ ਸਹੀ ਨਹੀਂ ਬੈਠਦਾ ਤਾਂ ਫਿਰ ਨੀਂਦ ਘਟ ਜਾਂਦੀ ਹੈ। ਫਿਰ ਕੀ ਕਰਦਾ ਮਨੁੱਖ? ਚੈਨ ਨੀਂਦ ਚੰਗੀ ਤਰ੍ਹਾਂ ਸੌਣ ਵਾਸਤੇ, ਆਪਣਾ ਸਰੀਰ ਸਹੀ ਰੱਖਣ ਵਾਸਤੇ ਨਸ਼ੇ ਕਰਦਾ, ਦਿਮਾਗ ਨੂੰ ਮਤਲਬ ਕਿ ਠੰਡਾ ਠੰਡਕ ਪਹੁੰਚਾਉਣ ਵਾਸਤੇ, ਠੀਕ ਹੈ ਜੀ। ਤੇ ਹੁਣ ਇਹ ਗੱਲ ਸਾਰੀ ਕਿਹਦੇ ਤੇ ਹੋਈ ਹੈ? ਕਰਿਓ ਕਮੈਂਟ।
ਕਮੈਂਟ ਕਰਕੇ ਦੱਸੋ ਕਿ ਕਿਸ ਦੇ ਉੱਤੇ ਗੱਲ ਹੋਈ ਹੈ ਇਹ ਸਾਰੀ, ਜਲਦੀ। ਤੇ ਆਪਾਂ ਕੀ ਕਰਾਂਗੇ ਫਿਰ ਹੁਣ? ਹਾਂਜੀ, ਇਹ ਇੰਗਲਿਸ਼ ਦੇ ਵਿੱਚ ਲਿਖਿਆ ਆ ਰਿਹਾ ਕੁਛ, ਕੀ ਆ ਰਿਹਾ ਇਹ ਮੈਨੂੰ ਸਮਝ ਨਹੀਂ ਲੱਗੀ। ਤੇ ਕੀ ਹੈ ਇਹ? ਦੁਬਾਰਾ ਕਰਿਓ ਕਮੈਂਟ। ਜੇ ਪੰਜਾਬੀ ਕੀਬੋਰਡ ਹੈਗਾ ਤਾਂ ਪੰਜਾਬੀ ਉਹਦੇ ਚ ਕਰ ਦਿਓ। ਠੀਕ ਹੈ ਜੀ। ਕਾਫੀ ਸਾਰੀਆਂ ਵੀਡੀਓਜ਼ ਮੇਰੀਆਂ ਆ ਚੁੱਕੀਆਂ ਨੇ, ਤਾਂ ਤੁਸੀਂ ਦਸਵੀਂ ਤੇ ਪਲੱਸ ਟੂ ਦਾ ਸਿਲੇਬਸ ਮੈਂ ਸਤੰਬਰ ਤੱਕ ਦਾ ਕਵਰ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਤਾਂ ਜੋ ਪੇਪਰਾਂ ਦੇ ਵਿੱਚ ਤੁਹਾਡੇ ਵਧੀਆ ਨੰਬਰ ਆ ਜਾਣ, ਇਸ ਕਰਕੇ। ਹਾਂਜੀ ਹਾਂਜੀ ਇਹ ਕਿਹਦੇ ਤੇ ਗੱਲ ਹੋਈ ਹੈ? ਨਸ਼ੇ ਤੇ। ਅੱਜ ਆਪਾਂ ਕਾਫੀ ਪੰਜ ਛੇ ਪੈਰੇ ਸਾਰੇ ਕਰ ਦੇਣੇ ਨੇ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਇੱਕੋ ਹੀ ਵੀਡੀਓ ਦੇ ਵਿੱਚ ਸਾਰਾ ਕੰਮ ਹੋ ਜਾਵੇ ਤੇ ਬਾਰ-ਬਾਰ ਵੀਡੀਓ ਨਾ ਬੱਚਿਆਂ ਨੂੰ ਲੱਭਣੀਆਂ ਪੈਣ, ਤੇ ਇੱਕੋ ਹੀ ਵਾਰ ਚ ਇੱਕ ਸਾਰਾ ਕੰਮ ਹੋ ਜਾਵੇ। ਪਹਿਲਾਂ ਜਿੱਦਣ ਜਿਹੜੀਆਂ ਉਹ ਸੀਗੀਆਂ ਸੋਲਵ ਵਾਲੀਆਂ ਕਰਾਤੀਆਂ ਸੀ ਸਤੰਬਰ ਤੱਕ ਦੀਆਂ, ਤੇ ਅੱਜ ਇਹ ਅਨਸੋਲਵ ਵਾਲੀਆਂ ਸਾਰੀਆਂ ਕਰ ਦੇਣੀਆਂ ਨੇ। ਤਾਂ ਕਿਹਦੇ ਤੇ ਗੱਲ ਹੋਈ ਆ ਹੁਣ ਇਹਦੇ ਬਾਰੇ ਦੇਖਾਂਗੇ ਆਪਾਂ। ਨਸ਼ੇ ਤੇ ਗੱਲ ਹੋਈ ਆ ਨਾ, ਸਾਰੀ ਨਸ਼ੇ ਦੇ ਆਲੇ ਦੁਆਲੇ ਘੁੰਮਦੀ ਆ। ਤਾਂ ਨਸ਼ੇ ਵੀ ਲਿਖ ਦੋ ਤਾਂ ਵੀ ਠੀਕ ਹੈ, ਨਸ਼ੇਬਾਜ਼ੀ ਲਿਖ ਦੋ ਤਾਂ ਵੀ ਠੀਕ ਹੈ। ਸੰਖੇਪ ਰਚਨਾ ਕੀ ਕਰਾਂਗੇ ਫਿਰ ਆਪਾਂ? ਕਿਹਦੇ ਤੇ ਗੱਲ ਹੋਈ ਹੈ ਕਿ ਨਸ਼ੇਬਾਜ਼ੀ ਮਨੁੱਖੀ ਸਿਹਤ ਤੇ ਸਮਾਜ ਲਈ ਗੰਭੀਰ ਚੁਣੌਤੀ ਹੈ। ਕਿ ਸਮਾਜ ਹੁਣ ਤੁਸੀਂ ਆਪਣੀ ਕੋਈ ਮਰਜ਼ੀ ਸ਼ਬਦ ਲਿਖ ਲਓ ਇੱਥੇ। ਵਰਤਮਾਨ ਤੇਜ਼ ਰਫ਼ਤਾਰੀ, ਮੁਕਾਬਲੇਬਾਜ਼ੀ ਤੇ ਪਦਾਰਥਕ ਲੋੜਾਂ ਦੀ ਪੂਰਤੀ ਦੀ ਦੌੜ ਕਾਰਨ ਮਨੁੱਖੀ ਜੀਵਨ ਵਿੱਚ ਮਾਨਸਿਕ ਤੇ ਆਤਮਿਕ ਤੌਰ ਤੇ ਭੌਤਿਕ ਵਾਤਾਵਰਣ ਨਾਲ ਤਾਲਮੇਲ ਦਾ ਨਾ ਰਹਿਣ ਦੇ ਸਿੱਟੇ ਵਜੋਂ ਪੈਦਾ ਹੋਏ ਖਲਾਅ ਨੇ ਨਸ਼ੇਬਾਜ਼ੀ ਦੀ ਪ੍ਰਵਿਰਤੀ ਨੂੰ ਜਨਮ ਦਿੱਤਾ ਹੈ। ਜਿਹੜਾ ਖਾਲੀਪਣ ਆ ਗਿਆ, ਉਹਦੇ ਕਰਕੇ ਫਿਰ ਮਨੁੱਖ ਨਸ਼ੇ ਕਰਦਾ, ਜਦ ਉਹਨੂੰ ਦੂਜਿਆਂ ਦਾ ਸਾਥ ਸਹੀ ਨਹੀਂ ਮਿਲਦਾ ਹੈਗਾ, ਕਿਉਂਕਿ ਸਾਰੇ ਹੀ ਆਪੋ ਆਪਣੇ ਕੰਮਾਂ ਦੇ ਵਿੱਚ ਰੁੱਝੇ ਹੋਏ ਨੇ ਵਿਕਾਸ ਦੀ ਦੌੜ ਦੇ ਵਿੱਚ। ਇਹ ਲਿਖਣਾ, ਠੀਕ ਹੈ ਜੀ। ਨਾਲ ਹੀ ਵਿਕਸਿਤ ਆਵਾਜਾਈ ਤੇ ਸੰਚਾਰ ਸਾਧਨਾਂ ਨੇ ਬੇਸ਼ੱਕ ਬਾਹਰੀ ਦੂਰੀ ਘਟਾਈ ਹੈ, ਪਰ ਇਨਸਾਨਾਂ ਵਿਚਲੀ ਦੂਰੀ ਵਧਾਈ ਹੈ, ਜਿਸ ਕਾਰਨ ਬੇਸਹਾਰਾ ਹੋਇਆ ਮਨੁੱਖ ਨਸ਼ਿਆਂ ਦਾ ਸਹਾਰਾ ਲੈਣ ਲੱਗਾ ਹੈ। ਇਹ ਸੀ ਜੀ ਇਹਦੀ ਸੰਖੇਪ ਰਚਨਾ। ਇੱਕ ਹੋਰ ਧਿਆਨ ਰੱਖਣਾ, ਗੱਲ ਆਪਾਂ ਉੱਥੇ ਹੀ ਰੱਖਣੀ ਹੈ ਜਿਹੜੀ ਪੈਰੇ 'ਚ ਕੀਤੀ ਹੈ, ਹੋਰ ਪਾਸੇ ਨਹੀਂ ਲੈ ਕੇ ਜਾਣਾ, ਹੋਰ ਕਿਤੋਂ ਆਪਾਂ ਹੋਰ ਕੁਝ ਨਹੀਂ ਚੱਕਣਾ ਹੈਗਾ, ਗੱਲ ਉੱਥੇ ਹੀ ਰੱਖਣੀ ਹੈ ਪੈਰੇ ਦੇ ਵਿੱਚ ਜਿਹੜੀ ਗੱਲ ਹੋਈ ਹੈ, ਠੀਕ ਹੈ ਜੀ। ਇਹ ਗੱਲ ਦਾ ਵੀ ਖਾਸ ਧਿਆਨ ਰੱਖਣਾ। ਤੇ ਅੱਗੇ ਕਰਦੇ ਆ ਤੀਜਾ ਪੈਰਾ, ਪੈਰਾ ਨੰਬਰ ਤਿੰਨ। ਪੈਰਾ ਪੜੂੰਗੀ ਮੈਂ, ਉਸ ਤੋਂ ਬਾਅਦ ਲੱਭਿਓ ਫੇਰ ਕਿ ਕਿਹਦੇ ਤੇ ਗੱਲ ਹੋਈ ਹੈ ਇਹ।
ਤੁਹਾਡੇ ਭਾਗਾਂ ਵਿੱਚ ਧਨਾਢ ਹੋਣਾ ਜੇਕਰ ਨਾ ਵੀ ਆਇਆ ਹੋਵੇ, ਤਾਂ ਵੀ ਤੁਹਾਡਾ ਛੋਟਾ ਜਿਹਾ ਮਕਾਨ ਜਾਂ ਗਰੀਬੀ ਦਾਅਵੇ ਦੀ ਝੁੱਗੀ ਤੇ ਇਸ ਵਿੱਚ ਵਸਣ ਵਾਲੇ ਕਿਸੇ ਸਨੇਹੀ ਸੰਬੰਧੀ ਦਾ ਮਧੁਰ ਚਿਹਰਾ ਤੇ ਇਹਨਾਂ ਚੀਜ਼ਾਂ ਨਾਲ ਤੁਹਾਡਾ ਪਿਆਰ, ਇਹ ਸਭ ਚੀਜ਼ਾਂ ਆਪਣੇ ਆਪ ਵਿੱਚ ਤੁਹਾਡੀ ਦੁਨੀਆ ਬਣ ਜਾਂਦੀਆਂ ਹਨ। ਜਿਸ ਤਰ੍ਹਾਂ ਕਿਸੇ ਸਿਆਣੇ ਆਦਮੀ ਨੇ ਕਿਹਾ ਹੈ ਕਿ ਇਸ ਦੁਨੀਆ ਦੇ ਰਾਜ ਭਾਗ ਤਾਂ ਭਿਖਾਰੀਆਂ ਨੂੰ ਨਹੀਂ ਮਿਲ ਸਕਦੇ, ਪਰ ਅਸਮਾਨੀ ਬਾਦਸ਼ਾਹੀ ਮਿਲ ਸਕਦੀ ਹੈ। ਹੁਣ ਦੇਖੋ, ਇਹਦੇ 'ਚ ਕਿਹਦੇ ਤੇ ਜ਼ੋਰ ਦਿੱਤਾ। ਇਹ ਹੈਰਾਨ ਕਰਨ ਵਾਲੀ ਗੱਲ ਹੈ ਕਿ ਕਿੰਨੇ ਹੀ ਮਹਾਨ ਵਿਅਕਤੀ ਮਾਲੀ ਤੌਰ ਤੇ ਗਰੀਬ ਹੋਏ ਹਨ। ਰੁਪਈਏ ਪੈਸੇ ਦੀ ਉਪਯੋਗਤਾ ਬਾਰੇ ਅਨੁਮਾਨ ਲਾਉਣ ਵਿੱਚ ਆਮ ਤੌਰ ਤੇ ਭੁਲੇਖਾ ਲੱਗਦਾ ਹੈ। ਇਹੋ ਭੁਲੇਖਾ ਲੋਕਾਂ ਨੂੰ ਖੁਰਾਕ ਬਾਰੇ ਲੱਗਦਾ ਹੈ। ਕਿਸੇ ਸਿਆਣੇ ਨੇ ਕਿਹਾ ਹੈ ਕਿ ਕਿਸੇ ਅਮੀਰ ਆਦਮੀ ਦੀ ਮਰਜ਼ੀ ਜੇਕਰ ਨਰੋਆ ਰਹਿਣ ਦੀ ਹੋਵੇ, ਤਾਂ ਉਸ ਨੂੰ ਇੱਕ ਗਰੀਬ ਵਾਂਗੂ ਜੀਵਨ ਬਤੀਤ ਕਰਨਾ ਚਾਹੀਦਾ ਹੈ। ਸਾਦਾ ਜਿਹਾ ਭੋਜਨ, ਥੋੜ੍ਹੇ ਜਿਹੇ ਥਿੰਦੇ, ਚਾਹ, ਪਨੀਰ ਤੇ ਸਬਜ਼ੀ ਤਾਜ਼ੀ ਨਾਲ ਛਾਹ ਵੇਲਾ ਤੇ ਦੁਪਹਿਰ ਦੀ ਰੋਟੀ ਵੀ ਕੀਤੀ ਜਾ ਸਕਦੀ ਹੈ। ਚੰਗੀ ਭੁੱਖ ਲੱਗਣ ਤੇ ਖਾਧੀ ਤੇ ਚੱਜ ਨਾਲ ਰਿੰਨੀ ਪਕਾਈ ਸਾਦਾ ਜਿਹੀ ਖੁਰਾਕ ਵੀ ਆਦਮੀ ਨੂੰ ਇੰਨੀ ਖੁਸ਼ੀ ਦੇ ਸਕਦੀ ਹੈ, ਜਿੰਨੀ ਕਿ ਕਿਸੇ ਅਮੀਰ ਆਦਮੀ ਦੇ ਘਰ ਚੰਗੀ ਚੋਖੀ ਪਰੋਸੀ ਫੀਸਟ। ਫੀਸਟ ਮਤਲਬ ਕਿ ਖਾਣਾ ਹੀ ਹੋ ਗਿਆ। ਮੌਸਮ ਅਨੁਸਾਰ ਨਰੋਈਆਂ ਤੋਂ ਨਰੋਈਆਂ ਤੇ ਚੰਗੀਆਂ ਤੋਂ ਚੰਗੀਆਂ ਚੀਜ਼ਾਂ ਉੱਤੇ ਬੜਾ ਥੋੜ੍ਹਾ ਖਰਚ ਬੈਠਦਾ ਹੈ ਤੇ ਮੌਸਮ ਲੰਘ ਜਾਣ ਮਗਰੋਂ ਇਹਨਾਂ ਦਾ ਕੋਈ ਸਵਾਦ ਹੀ ਨਹੀਂ ਰਹਿੰਦਾ। ਹਾਂਜੀ, ਕਮੈਂਟ ਕਰਕੇ ਦੱਸੋ ਕਿਹਦੇ ਤੇ ਹੋਈ ਹੈ ਇਹ ਗੱਲ, ਕਿਹਦੇ ਬਾਰੇ ਦੱਸਿਆ ਹੁਣ ਕਿ ਕੀ ਵਧੀਆ। ਤੇ ਬਹੁਤ ਸਾਰੇ ਮਹਾਨ ਵਿਅਕਤੀ ਵੀ ਹੋਏ ਨੇ ਜਿਨ੍ਹਾਂ ਕੋਲ ਕੋਈ ਬਹੁਤਾ ਪੈਸਾ ਨਹੀਂ ਸੀਗਾ। ਕੋਈ ਪੈਸੇ ਕਰਕੇ ਮਹਾਨ ਨਹੀਂ ਹੁੰਦਾ, ਮਹਾਨ ਹੁੰਦਾ ਹਰੇਕ ਬੰਦਾ ਆਪਣੇ ਕਰਮਾਂ ਕਰਕੇ। ਤਾਂ ਹੁਣ ਇਹਦੇ 'ਚ ਇੱਕ ਤਾਂ ਗੱਲ ਇਹਦੇ 'ਚ ਉੱਪਰ ਹੀ ਦੇਖੋ ਲਿਖਿਆ ਹੋਇਆ ਸੀਗਾ ਅਸਮਾਨੀ ਬਾਦਸ਼ਾਹੀ, ਤੀਜੀ ਚੌਥੀ ਲਾਈਨ ਦੇ ਵਿੱਚ ਹੈ, ਅਸਮਾਨੀ ਬਾਦਸ਼ਾਹੀ ਮਿਲ ਸਕਦੀ ਹੈ, ਹੋਰ ਚਾਹੇ ਕੁਝ ਨਾ ਮਿਲੇ ਅਸਮਾਨੀ ਬਾਦਸ਼ਾਹੀ ਮਿਲ ਸਕਦੀ ਹੈ। ਜਾਂ ਫਿਰ ਦੂਜਾ ਦੱਸਿਆ ਕਿ ਗਰੀਬ ਦਾ ਜੀਵਨ ਵੀ ਅਮੀਰ ਦੇ ਬਜਾਏ ਵਧੀਆ ਹੁੰਦਾ, ਕਿਉਂਕਿ ਉਹਦੇ ਕੋਲ ਸਿਹਤ ਵਧੀਆ ਹੁੰਦੀ ਹੈ। ਠੀਕ ਹੈ ਜੀ। ਤਾਂ ਸਿਰਲੇਖ ਆਪਾਂ ਇਹਦੇ ਦੋ ਲਿਖ ਸਕਦੇ ਹਾਂ, ਅਸਮਾਨੀ ਬਾਦਸ਼ਾਹੀ, ਜਾਂ ਦੂਜਾ ਲਿਖ ਸਕਦੇ ਹਾਂ ਗਰੀਬ ਦਾ ਜੀਵਨ। ਹੁਣ ਆਪਾਂ ਇਹਦਾ ਕਰਾਂਗੇ ਤੀਜਾ ਹਿੱਸਾ। ਕੁੱਲ ਸ਼ਬਦ ਕਾਊਂਟ ਕਰ ਲਾਂਗੇ ਆਪਾਂ, ਦੋ ਸੌ ਇੱਕੀ ਨੇ, ਤੇ ਹੁਣ ਇਹਨੂੰ ਆਪਾਂ ਤਿੰਨ ਨਾਲ ਭਾਗ ਕਰਾਂਗੇ ਤਾਂ ਕਿੰਨੇ ਬਣਾਉਣੇ ਨੇ ਹੁਣ ਆਪਾਂ? ਪਚੱਤਰ ਦੇ ਨੇੜੇ ਤੇੜੇ ਬਣਾਉਣੇ ਨੇ। ਪਚੱਤਰ ਹੋ ਜਾਣ, ਚੁਹੱਤਰ ਹੋ ਜਾਣ, ਛਿਹੱਤਰ, ਅਠੱਤਰ ਤੱਕ, ਠੀਕ ਹੈ। ਇੰਨਾ ਇੰਨੀ ਕੁ ਤਾਂ ਇਹਦੇ ਚ ਉਹ ਹੁੰਦੀ ਹੈ, ਕਰ ਸਕਦੇ ਹੋ। ਤੇ ਹੁਣ ਕੀ ਕਹਿੰਦਾ ਉਹ, ਪਹਿਲੀਆਂ ਤਿੰਨ ਚਾਰ ਲਾਈਨਾਂ ਚੋਂ ਚੱਕਾਂਗੇ ਆਪਾਂ। ਸਧਾਰਨ ਮਕਾਨ ਜਾਂ ਝੁੱਗੀ ਤੇ ਉਸ ਵਿੱਚ ਵਸਦੇ ਸੰਬੰਧੀ ਨਾਲ ਪਿਆਰ ਗਰੀਬ ਦੀ ਦੁਨੀਆ ਬਣ ਜਾਂਦੀ ਹੈ ਤੇ ਇਸ ਤਰ੍ਹਾਂ ਉਸ ਨੂੰ ਰਾਜ ਭਾਗ ਤਾਂ ਨਹੀਂ, ਪਰ ਅਸਮਾਨੀ ਬਾਦਸ਼ਾਹੀ ਮਿਲ ਜਾਂਦੀ ਹੈ। ਸੰਸਾਰ ਵਿੱਚ ਹੋਏ ਅਨੇਕਾਂ ਮਹਾਨ ਆਦਮੀ ਗਰੀਬ ਹੀ ਹੋਏ ਹਨ।
ਹੁਣ ਦੇਖੋ, ਅੱਧਾ ਪੈਰਾ ਕਵਰ ਹੋ ਗਿਆ ਆਪਣਾ ਇਹ, ਤੇ ਅੱਗੇ ਦੇਖਾਂਗੇ ਆਪਾਂ ਅੱਗੇ ਕੀ ਕਹਿੰਦਾ ਹੋਰ। ਅਸਲ ਵਿੱਚ ਰੁਪਈਏ ਦੀ ਉਪਯੋਗਤਾ ਤੇ ਖੁਰਾਕ ਬਾਰੇ ਭੁਲੇਖਾ ਖਾਧਾ ਜਾਂਦਾ ਹੈ। ਵੀ ਖੁਰਾਕ ਤੇ ਪੈਸੇ ਦੀ ਉਪਯੋਗਤਾ ਬਾਰੇ ਭੁਲੇਖਾ ਆਮ ਲੋਕਾਂ ਨੂੰ ਰਹਿੰਦਾ। ਤੇ ਉਹ ਤੋਂ ਅੱਗੇ ਕੀ ਕਹਿੰਦਾ ਫਿਰ ਉਹ? ਇੱਕ ਸਿਆਣੇ ਅਨੁਸਾਰ ਅਮੀਰ ਨੂੰ ਨਰੋਆ ਰਹਿਣ ਲਈ ਗਰੀਬ ਵਾਂਗ ਰਹਿੰਦਿਆਂ ਭੁੱਖ ਲੱਗਣ ਮੌਸਮ ਅਨੁਸਾਰ ਸਾਦਾ ਭੋਜਨ ਖਾਣਾ ਚਾਹੀਦਾ ਹੈ। ਇਹਦੇ 'ਚ ਹੁਣ ਦੱਸਿਆ ਵੀ ਅਮੀਰ ਨੂੰ ਵੀ ਆਪਣੀ ਸਿਹਤ ਠੀਕ ਰੱਖਣ ਵਾਸਤੇ ਗਰੀਬ ਵਾਂਗ ਰਹਿਣਾ ਚਾਹੀਦਾ। ਠੀਕ ਹੈ ਜੀ। ਤੇ ਅਗਲਾ ਪੈਰਾ ਹੈਗਾ ਆਪਣਾ ਚਾਰ ਨੰਬਰ। ਚਾਰ ਨੰਬਰ ਤੇ ਪੈਰਾ ਪੜਾਂਗੇ ਪਹਿਲਾਂ ਆਪਾਂ, ਉਸ ਤੋਂ ਬਾਅਦ ਫਿਰ ਕੀ ਕਹਿੰਦਾ ਇਹਦੇ 'ਚ। ਅੱਜ ਚੰਦ ਨਹੀਂ ਚੜ੍ਹਿਆ ਪਰ ਚੰਦਾ ਸੁੰਦਰਤਾ ਨਿਰੀ ਤੇਰੀ ਹੀ ਤਾਂ ਮੁਥਾਜ ਨਹੀਂ। ਹੁਣ ਇਹਦੇ 'ਚ ਦੇਖੋ ਵਿਸਮਿਕ ਚਿੰਨ੍ਹ ਆਇਆ, ਤੁਹਾਨੂੰ ਕਰਾਏ ਸੀ ਮੈਂ ਬਹੁਤੇ ਸ਼ਬਦਾਂ ਤੋਂ ਉਹਦੇ 'ਚ ਕਰਾਏ ਸੀ ਵਾਕ ਵਟਾਂਦਰਾ 'ਚ ਵਿਸਮਿਕ ਵਾਲੇ। ਸੁੰਦਰਤਾ ਇੱਕ ਇਲਾਹੀ ਜਜ਼ਬਾ ਹੈ, ਕਦੇ ਤੇਰੇ ਵਿੱਚੋਂ ਝਾਤੀਆਂ ਮਾਰਦਾ ਹੈ, ਕਦੇ ਵਹਿੰਦੇ ਪਾਣੀਆਂ ਵਿੱਚੋਂ ਡਲ੍ਹਕਾਂ ਮਾਰਦੀ ਹੈ, ਕਦੇ ਪਹਾੜਾਂ ਵਿੱਚੋਂ ਉਮਲ ਉਮਲ ਪੈਂਦੀ ਹੈ, ਕਦੇ ਬਨਸਪਤੀ ਵਿੱਚੋਂ ਮੌਲ ਉੱਠਦੀ ਹੈ, ਕਦੇ ਬਿਜਲੀ ਦੀ ਡਰਾਉਣੀ ਗੜਗੱਜ ਵਿੱਚੋਂ ਲਿਸ਼ਕਾਰਾ ਮਾਰ ਜਾਂਦੀ ਹੈ, ਕਦੇ ਸਮੁੰਦਰੀ ਲਹਿਰਾਂ ਵਿੱਚੋਂ ਤਰ ਆਉਂਦੀ ਹੈ, ਕਦੇ ਗਲੇ ਦੀਆਂ ਨਾਲੀਆਂ ਤੇ ਸਾਜ਼ਾਂ ਦੀਆਂ ਤਾਰਾਂ ਤੋਂ ਪ੍ਰਕਾਸ਼ ਪਾਉਂਦੀ ਹੈ, ਕਦੇ ਮੈਦਾਨੇ ਜੰਗ ਦੇ ਗੋਲਿਆਂ ਵਿੱਚੋਂ ਕੂਕ ਕੇ ਜਾਂਦੀ ਹੈ, ਕਦੇ ਸੁੰਦਰੀਆਂ ਦੇ ਨੈਣਾਂ ਵਿੱਚੋਂ ਪਲਕਾਰੇ ਮਾਰਦੀ ਹੈ, ਕਦੇ ਸੋਹਣਿਆਂ ਮੁੱਛੇ ਹਾੜੀਆਂ ਤੇ ਬਾਕੀਆਂ ਨੁਹਾਰਾਂ ਵਿੱਚ ਬਾਂਕੀਆਂ ਨੁਹਾਰਾਂ ਵਿੱਚੋਂ ਫੁੱਟ-ਫੁੱਟ ਨਿਕਲਦੀ ਹੈ। ਦੇਖੋ ਹੁਣ ਕਿੰਨਾ ਕੁਛ ਕੌਮਿਆਂ 'ਚ ਦਿੱਤਾ। ਹੁਣ ਇਹ ਆਪਾਂ ਸਾਰਾ ਕੱਟ ਦੇਣਾ, ਇਹਦੀ ਜਗ੍ਹਾ ਇੱਕ ਦੋ ਸ਼ਬਦ ਲਿਖਾਂਗੇ। ਸੁੰਦਰਤਾ ਤੂੰ ਸਥੂਲ ਸ਼ੈ ਨਹੀਂ, ਪਰ ਸਥੂਲ ਟਿਕਾਣਿਆਂ ਤੇ ਜਲਵੇ ਮਾਰਦੀ ਹੈ। ਤੂੰ ਦੇਵ ਦੈਵੀ ਹੈ ਕਿ ਦੈਵ ਹੈ? ਤੂੰ ਆਪ ਹੈ ਕਿ ਆਪੇ ਦਾ ਪ੍ਰਕਾਸ਼ ਹੈ? ਦੇਖ, ਇੱਕ ਸਿਆਣਾ ਪਿਆ ਆਖਦਾ ਹੈ ਕਿ ਜੋ ਸ਼ੈ ਲਾਭਦਾਇਕ ਹੈ ਉਹੀ ਸੁੰਦਰ ਹੈ। ਪਰ ਤੇਰੇ ਰਸੀਏ ਜਾਣਦੇ ਹਨ ਕਿ ਨਹੀਂ, ਤੂੰ ਕੋਈ ਅਰਸ਼ਾਂ ਦੀ ਵੱਖਰੀ ਹੀ ਮਹਾਰਾਣੀ ਹੈ। ਜਿਸ ਮਨ ਵਿੱਚ ਗਰਜ ਹੈ, ਜਿਸ ਵਿੱਚ ਲੋੜ ਹੈ, ਉਸ ਲਈ ਲਾਭਦਾਇਕ ਸੁੰਦਰ ਹੋਊ। ਜਿਨ੍ਹਾਂ ਨੂੰ ਲੋੜ ਨਹੀਂ, ਚਾਅ ਨਹੀਂ, ਉਹ ਅਸਲ ਤੇਰੇ ਸਰੂਪ ਦੇ ਜਾਣੂ ਹਨ। ਤੂੰ ਤਾਂ ਆਪਣੇ ਆਪ ਮੁਕੰਮਲ ਦੇਵੀ ਹੈ। ਤੇਰੇ ਟਿਕਾਣੇ ਫਕੀਰਾਂ, ਕਵੀਸ਼ਰਾਂ, ਗਵੱਈਆਂ, ਚਿੱਤਰਕਾਰਾਂ ਤੇ ਸੰਗਰਤਾਸ਼ਾਂ ਦੇ ਅੰਦਰ ਹਨ। ਹਾਂਜੀ, ਸੰਗਰਤਾਸ਼ਾਂ ਇੱਥੇ ਕੀ ਹੈ? ਕਲਾਕਾਰਾਂ। ਦੱਸੋ ਜੀ ਜੇ ਕਿਸੇ ਨੇ ਸੋਚਿਆ ਇਹ ਕਿਹਦੇ ਤੇ ਗੱਲ ਹੋਈ ਹੈ, ਕਿਹਦੇ ਬਾਰੇ ਪੈਰਾ ਸਾਰਾ ਇਹ ਕਿਹਦੇ ਬਾਰੇ ਲਿਖਿਆ? ਜੇ ਕਿਸੇ ਨੇ ਕੁਝ ਲਿਖਣਾ ਸਿੱਖਣਾ ਤਾਂ ਉਹ ਇਹਨਾਂ ਚੀਜ਼ਾਂ ਚੋਂ ਹੀ ਸਿੱਖਿਆ ਜਾਂਦਾ ਕਿ ਹੈਡਿੰਗ ਲਿਖਿਆ ਆਪਾਂ, ਲੱਭੀ ਕੋਈ ਆਪਣੇ ਦਿਮਾਗ 'ਚ ਕਹਾਣੀ ਦਾ ਹੈਡਿੰਗ ਆਇਆ, ਉਸ ਤੋਂ ਬਾਅਦ ਆਪਾਂ ਕਹਾਣੀ ਬਣਾਤੀ ਉਹਦੇ ਤੇ। ਠੀਕ ਹੈ ਜੀ। ਤਾਂ ਹੁਣ ਆਪਾਂ ਇਹ ਕਹਾਣੀ ਦਿੱਤੀ ਹੋਈ ਹੈ, ਇਹਦੇ ਚੋਂ ਆਪਾਂ ਹੈਡਿੰਗ ਲੱਭਣਾ। ਤਾਂ ਹੁਣ ਸਿਰਲੇਖ ਕੀ ਲਿਖਿਆ ਆਪਾਂ, ਕਿਹਦੇ ਤੇ ਗੱਲ ਹੋਈ ਹੈ? ਕਮੈਂਟ ਦੇ ਵਿੱਚ ਲਿਖਿਓ ਜੇ ਕਿਸੇ ਨੂੰ ਪਤਾ ਲੱਗਿਆ। ਸੁੰਦਰਤਾ ਤੇ ਗੱਲ ਹੋਈ ਹੈ। ਠੀਕ ਹੈ ਜੀ। ਤੇ ਇਹਦੀ ਸੰਖੇਪ ਰਚਨਾ ਕਿਵੇਂ ਕਰਾਂਗੇ ਹੁਣ ਆਪਾਂ? ਇਹਦਾ ਤੀਜਾ ਭਾਗ, ਟੋਟਲ ਸ਼ਬਦ ਹੈਗੇ ਨੇ ਦੋ ਸੌ, ਦੋ ਸੌ ਨੂੰ ਡਿਵਾਈਡ ਕਰਿਆ ਆਪਾਂ ਤਿੰਨ ਨਾਲ ਤਾਂ ਕਿੰਨੇ ਬਣਨਗੇ? ਇਕਾਹਠ ਸ਼ਬਦ ਬਣਨਗੇ।
ਤੇ ਹੁਣ ਆਪਾਂ ਕੀ ਕਰਨਾ, ਉਹੀ ਤਿੰਨ ਚਾਰ ਲਾਈਨਾਂ ਦੇ ਵਿੱਚੋਂ ਇੱਕ ਲਾਈਨ ਕਿਵੇਂ ਬਣਾਵਾਂਗੇ? ਸੁੰਦਰਤਾ ਦਾ ਇਲਾਹੀ ਜਲਵਾ ਕਦੇ ਚੰਨ ਵਿੱਚੋਂ ਝਲਕਦਾ, ਕਦੇ ਵਗਦੇ ਪਾਣੀਆਂ ਚੋਂ, ਕਦੇ ਪਹਾੜਾਂ, ਕਦੇ ਬਨਸਪਤੀ, ਕਦੇ ਗਰਜਦੀ ਬਿਜਲੀ, ਕਦੇ ਸਮੁੰਦਰੀ ਲਹਿਰਾਂ, ਕਦੇ ਗਲੇ ਦੇ ਸਾਜ਼ਾਂ, ਕਦੇ ਮੈਦਾਨੇ ਜੰਗ, ਕਦੇ ਨੈਣਾਂ, ਕਦੇ ਮੁਸ਼ਾਇਰਿਆਂ ਤੇ ਕਦੇ ਬਾਕੀਆਂ ਨੁਹਾਰਾਂ ਵਿੱਚੋਂ। ਠੀਕ ਹੈ ਜੀ। ਹੁਣ ਇਹਦੇ ਚ ਉੱਠਦੀ ਹੈ, ਲਿਸ਼ਕੰਦਾ ਮਾਰਦੀ ਹੈ। ਹੁਣ ਇਹ ਚੋਂ ਆਪਾਂ ਇੱਕ ਇੱਕ ਸ਼ਬਦ ਚੱਕ ਲਿਆ ਸਾਰਿਆਂ ਚੋਂ, ਜਿੱਥੇ ਪੰਜ ਛੇ ਸ਼ਬਦ ਸੀਗੇ ਉੱਥੋਂ ਇੱਕ ਇੱਕ ਸ਼ਬਦ ਚੱਕ ਲਿਆ, ਤਾਂ ਆਪਣੀਆਂ ਇਹ ਦੋ ਲਾਈਨਾਂ 'ਚ ਕੰਮ ਗੱਲ ਆ ਗਈ ਸਾਰੀ ਜਿਹੜੀ ਪੰਜ ਛੇ ਦੇ ਵਿੱਚ ਸੀਗੀ। ਤੇ ਅੱਗੇ ਕੀ ਕਹਿੰਦਾ ਫਿਰ ਉਹ? ਸੁੰਦਰਤਾ ਸਥੂਲ ਨਹੀਂ ਪਰ ਸਥੂਲ ਵਿੱਚੋਂ ਝਲਕਦੀ ਹੈ। ਸਥੂਲ ਤੇ ਅਸਥੂਲ, ਸਥੂਲ ਹੁੰਦਾ ਰਹਿਣ ਵਾਲਾ, ਅਸਥੂਲ ਹੁੰਦਾ ਨਹੀਂ ਰਹਿਣ ਵਾਲਾ, ਠੀਕ ਹੈ ਜੀ। ਤੇ ਇਸ ਦੇ ਅਸਲ ਸਰੂਪ ਦਾ ਨਿਰਣਾ ਮੁਸ਼ਕਿਲ ਹੈ, ਪਰ ਰਸੀਆਂ ਲਈ ਇਹ ਅਸਮਾਨ ਦੀ ਮਹਾਰਾਣੀ ਹੈ। ਤੇ ਅੱਗੇ ਕੀ ਕਹਿੰਦਾ ਫਿਰ ਅਗਲੇ ਪੈਰੇ ਦੇ ਵਿੱਚ ਉਹ ਦੱਸਦਾ ਕਿ ਕਿਹਦਾ ਇਹਦਾ ਟਿਕਾਣਾ ਕਿੱਥੇ ਹੁੰਦਾ। ਫਿਰ ਉਹ ਲਿਖ ਦਾਂਗੇ ਆਪਾਂ ਕਿ ਇਸ ਦੇ ਟਿਕਾਣੇ ਫਕੀਰਾਂ, ਕਵੀਸ਼ਰਾਂ ਤੇ ਕਲਾਕਾਰਾਂ ਦੇ ਅੰਦਰ ਹਨ। ਮਤਲਬ ਕਲਾਕਾਰਾਂ ਨੂੰ ਦੇਖ ਲਓ ਤੁਸੀਂ ਜਾਂ ਕਹਾਣੀਕਾਰਾਂ ਨੂੰ, ਕਿਸੇ ਨੂੰ ਵੀ ਦੇਖ ਲਓ, ਉਹ ਜਾਂਦੇ ਜਾਂਦੇ ਕਹਾਣੀ ਰਚ ਦਿੰਦੇ ਨੇ, ਕਵਿਤਾ ਰਚ ਦਿੰਦੇ ਨੇ, ਕਿਉਂਕਿ ਉਹ ਉੱਥੇ ਦੀ ਸੁੰਦਰਤਾ ਨੂੰ ਦੇਖਦੇ ਨੇ, ਠੀਕ ਹੈ। ਉਹ ਆਮ ਆਦਮੀ ਨੂੰ ਉਹ ਚੀਜ਼ਾਂ ਨਹੀਂ ਦਿਖਦੀਆਂ ਜਿਹੜੀਆਂ ਉੱਥੇ ਉਹਨਾਂ ਨੂੰ ਦਿਖ ਜਾਂਦੀਆਂ ਹੁੰਦੀਆਂ ਨੇ। ਤੇ ਹੁਣ ਆਪਾਂ ਅਗਲਾ ਪੈਰਾ, ਪੈਰਾ ਨੰਬਰ ਪੰਜ। ਹਾਂਜੀ, ਪੈਰਾ ਪੜ੍ਹਦੀ ਹਾਂ ਮੈਂ, ਸੁਣਿਓ ਧਿਆਨ ਨਾਲ, ਤੇ ਉਸ ਤੋਂ ਬਾਅਦ ਫਿਰ ਲੱਭਿਓ ਕੀ ਹੈ ਇਹਦਾ ਹੈਡਿੰਗ। ਪੈਰਾ ਇਹ: ਹਰ ਘਰ ਵਿੱਚ ਖਰਚ ਵਿੱਚ ਬਚਤ ਦਾ ਵਿਚਾਰ ਜ਼ਰੂਰੀ ਹੈ। ਸ਼ੁਰੂ ਸ਼ੁਰੂ ਵਿੱਚ ਕੱਪੜੇ ਕੋਲ ਹੋਣ ਕਰਕੇ ਤੇ ਘਰ ਦੇ ਦੋ ਹੀ ਜੀਅ ਹੋਣ ਕਰਕੇ ਕੁਝ ਕੁ ਬੇਪਰਵਾਹੀਆਂ ਤੋਂ ਕੰਮ ਲਿਆ ਜਾ ਸਕਦਾ, ਬੇਪਰਵਾਹੀਆਂ, ਲਾਪਰਵਾਹੀਆਂ, ਠੀਕ ਹੈ ਜੀ। ਪਰ ਬਾਲ ਬਚਤਦਾਰ ਨੂੰ ਇਸ ਪਾਸੇ ਧਿਆਨ ਦੇਣਾ ਹੀ ਪੈਂਦਾ ਹੈ। ਬਚਤ ਦਾ ਮਤਲਬ ਕੰਜੂਸੀ ਨਹੀਂ, ਸਗੋਂ ਤਿੰਨ ਰੁਪਇਆਂ ਤੋਂ ਪੰਜਾਂ ਦਾ ਕੰਮ ਲੈਣ ਦਾ ਨਾਮ ਬਚਤ ਹੈ। ਇਸ ਗੱਲ ਦੀ ਲੋੜ ਇਸ ਵਾਸਤੇ ਹੈ ਕਿ ਸਾਡਾ ਖਰਚ ਸਾਡੀ ਆਮਦਨ ਨਾਲੋਂ ਘੱਟ ਹੈ ਤੇ ਉਹ ਗਰੀਬ ਹੈ ਜਿਸ ਦਾ ਖਰਚ ਵੱਧ ਹੈ ਤੇ ਆਮਦਨ ਘੱਟ। ਰੁਪਈਆ ਕਮਾਉਣਾ ਇੰਨਾ ਔਖਾ ਨਹੀਂ ਜਿੰਨਾ ਔਖਾ ਉਸ ਨੂੰ ਠੀਕ ਤਰੀਕੇ ਨਾਲ ਖਰਚਣਾ ਹੈ। ਘਰਾਂ ਵਿੱਚ ਝੂਠੀ ਬਚਤ ਉਹ ਹੈ ਜਿਸ ਨਾਲ ਅਸੀਂ ਆਪਣੀ ਹਸਤੀ ਘਟਾਉਂਦੇ ਹਾਂ ਜਾਂ ਜਿਸ ਬਚਤ ਬਦਲੇ ਸਾਨੂੰ ਕੱਲ੍ਹ ਨੂੰ ਦੂਣਾ ਤੀਣਾ ਖਰਚਣਾ ਪੈਂਦਾ ਹੈ। ਜਿਵੇਂ ਖੁਰਾਕ ਵਿੱਚ ਬਚਤ, ਜਿਸ ਦਾ ਸਦਕਾ ਘਰ ਦੇ ਜੀਅ ਕਮਜ਼ੋਰ ਜਾਂ ਬਿਮਾਰ ਹੋ ਜਾਣਗੇ ਤੇ ਆਖਰ ਇਲਾਜ ਉੱਤੇ ਵਧੇਰੇ ਖਰਚ ਕਰਾਉਣਗੇ। ਬਿਮਾਰੀ ਦੇ ਮੁੱਢ ਵਿੱਚ ਇਲਾਜ ਨਾ ਕਰਨਾ ਤੇ ਇਉਂ ਮੌਤ ਸਹੇੜਨੀ ਜਾਂ ਬਿਮਾਰੀ ਵੱਧ ਜਾਣ ਉੱਤੇ ਦੂਣਾ ਚੌਣਾ ਖਰਚਣਾ। ਇਸੇ ਤਰ੍ਹਾਂ ਕਈ ਲੋਕ ਬਹੀਆਂ ਬੁੱਸੀਆਂ ਖਰਾਬ ਹੋਈਆਂ ਚੀਜ਼ਾਂ ਖਾ ਲੈਂਦੇ ਹਨ ਜਾਂ ਬੱਚਿਆਂ ਜਾਂ ਹੋਰ ਜੀਆਂ ਦਾ ਬਿਮਾਰੀ ਵੇਲੇ ਇਲਾਜ ਹੀ ਨਹੀਂ ਕਰਦੇ ਤੇ ਇਉਂ ਖਤਰਨਾਕ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਹਨ। ਇੱਕ ਮੇਜ਼ ਕੁਰਸੀ ਦੀ ਬਚਤ ਕਰਦਿਆਂ ਲੋਕ ਕੁੱਬਾ ਕਰਕੇ ਲੱਕ ਕੁੱਬਾ ਕਰਕੇ ਕਈ ਮੰਜੇ ਤੋੜ ਲਏ ਜਾਂਦੇ ਹਨ। ਜੀਵਨ ਦੀਆਂ ਲੋੜਾਂ ਤੇ ਜੀਵਨ ਦੇ ਸੁੱਖ, ਇਹਨਾਂ ਦੋਹਾਂ ਵਿੱਚ ਬਸ ਬਸ ਲੱਗਦੇ ਬਚਤ ਨਹੀਂ ਕਰਨੀ ਚਾਹੀਦੀ। ਦੱਸਿਆ ਹੁਣ ਇਹਦੇ 'ਚ ਕਿ ਜੀਵਨ ਦੀਆਂ ਲੋੜਾਂ ਤੇ ਜੀਵਨ ਦੇ ਸੁੱਖ ਦੋਹਾਂ ਦੇ ਵਿੱਚ ਬਾਹ ਬਾਹ ਲੱਗਦੇ ਬਚਤ ਨਹੀਂ ਕਰਨੀ ਚਾਹੀਦੀ, ਮਤਲਬ ਉਹ ਤਾਂ ਪੂਰੀਆਂ ਹੀ ਕਰਨੀਆਂ ਹੀ ਹੁੰਦੀਆਂ ਨੇ। ਹਾਂ, ਐਸ਼ ਤੇ ਫਜ਼ੂਲ ਖਰਚੀ ਤੋਂ ਬਚਤ ਕਰਨ ਦਾ ਤੁਹਾਡਾ ਪੂਰਨ ਹੱਕ ਹੈ, ਇੱਥੋਂ ਕਰ ਸਕਦੇ ਹੋ। ਵਕਤ ਦੀ ਬਚਤ ਵੀ ਇੱਕ ਖਾਸ ਬਚਤ ਹੈ। ਸੋ ਕੋਈ ਅਜਿਹੀ ਚੀਜ਼ ਜਿਸ ਨਾਲ ਵਕਤ ਦੀ ਬਚਤ ਹੋ ਸਕੇ, ਉੱਤੇ ਚਾਰ ਪੈਸੇ ਖਰਚਣੇ ਚੰਗੇ ਹਨ। ਤੇ ਸੱਚੀ ਬਚਤ ਤੋਂ ਭਾਵ ਉਹ ਬਚਤ ਹੈ ਜਿਸ ਜਿਸ ਨਾਲ ਸਾਡੀ ਲੋੜ ਪੂਰੀ ਕਰਨ ਲਈ ਘੱਟ ਪੈਸੇ ਖਰਚ ਹੋਣ ਅਤੇ ਨਾਲ ਹੀ ਲੋੜ ਵੀ ਸੋਹਣੀ ਤਰ੍ਹਾਂ ਪੂਰੀ ਹੋ ਜਾਏ। ਹਾਂਜੀ, ਲਿਖਿਓ ਕਮੈਂਟ ਦੇ ਵਿੱਚ ਕਿ ਹੁਣ ਇਹ ਸਾਰੀ ਕਿਹਦੇ ਤੇ ਘੁੰਮਦੀ ਹੈ ਗੱਲ, ਸਾਰੀ ਜੋ ਵੀ ਆਲੇ ਦੁਆਲੇ ਕਿਹਦੇ ਘੁੰਮਿਆ, ਦੱਸੋ, ਫਟਾਫਟ ਕਮੈਂਟ ਕਰੋ। ਤੇ ਚੈਟ ਕਰੋਗੇ ਤਾਂ ਹੀ ਪਤਾ ਲੱਗਦਾ ਫਿਰ। ਤੇ ਆਪਾਂ ਫਿਰ ਮਿਹਨਤ ਹੁੰਦੀ ਹੈ ਕਾਫੀ ਜ਼ਿਆਦਾ ਇਹ ਚੀਜ਼ਾਂ ਲੱਭਣ ਤੇ ਕਰਨ ਤੇ। ਇਹ ਤੁਹਾਨੂੰ ਸਾਰਾ ਹੀ ਕੰਮ ਇੱਕ ਜਗ੍ਹਾ ਤੇ ਦੇ ਰਹੀ ਹਾਂ ਮੈਂ ਇਕੱਠਾ ਕਰਕੇ। ਸਿਰਫ ਪੰਦਰਾਂ ਵੀਹ ਮਿੰਟ ਸੁਣੋ ਤੇ ਤੁਹਾਡੀ ਸੰਖੇਪ ਰਚਨਾ ਦੀ ਸਾਰੀ ਪ੍ਰੋਬਲਮ ਸੋਲਵ। ਇਸ ਕਰਕੇ ਫਿਰ ਸਹਿਯੋਗ ਦਓਗੇ ਫਿਰ ਤਾਂ ਹੀ ਅੱਗੇ ਹੋਰ ਜ਼ਿਆਦਾ ਵੀਡੀਓ 'ਚ ਬਾਕੀ ਸਿਲੇਬਸ ਵੀ ਕਵਰ ਕਰਨ ਨੂੰ ਫਿਰ ਦਿਲ ਕਰਦਾ। ਠੀਕ ਹੈ ਜੀ, ਇਸ ਕਰਕੇ ਕਮੈਂਟ ਤੇ ਲਾਈਕ, ਸ਼ੇਅਰ, ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਇਹਦੇ ਨਾਲ ਫਿਰ ਹੋਰ ਤੁਹਾਡੇ ਕੋਲ ਵਧੀਆ ਵਧੀਆ ਵੀਡੀਓ ਆਉਂਦੀਆਂ ਰਹਿਣਗੀਆਂ ਤੇ ਤੁਹਾਡਾ ਕੰਮ ਇਧਰੋਂ ਉਧਰੋਂ ਤੁਹਾਨੂੰ ਕੁਝ ਵੀ ਲੱਭਣਾ ਨਹੀਂ ਪੈਣਾ, ਆਰਾਮ ਨਾਲ ਹੋ ਜਾਇਆ ਕਰੇਗਾ। ਹਾਂਜੀ, ਕਿਹਦੇ ਤੇ ਗੱਲ ਹੋਈ ਹੈ ਇਹ? ਬਚਤ ਤੇ। ਬਚਤ ਮਤਲਬ ਕਿ ਬਚਾਉਣਾ, ਠੀਕ ਹੈ ਜੀ। ਤੇ ਹੁਣ ਇਹਦਾ ਸੰਖੇਪ ਕੀ ਕਰਾਂਗੇ ਆਪਾਂ? ਪਹਿਲਾਂ ਕੀ ਦੱਸਿਆ ਉਹਨੇ ਸਾਰਾ ਕੁਝ ਕਿ ਬਚਤ ਕੌਣ ਕਰ ਸਕਦਾ ਤੇ ਕਦੋਂ ਕਦੋਂ ਨਹੀਂ ਕੀਤੀ ਜਾ ਸਕਦੀ। ਠੀਕ ਹੈ ਜੀ, ਕੀ ਲਿਖਾਂਗੇ ਫਿਰ ਆਪਾਂ? ਬਚਤ ਦੀ ਲੋੜ ਇਕੱਲੇ ਪਤੀ ਪਤਨੀ ਨਾਲੋਂ ਬਾਲ ਬੱਚੇਦਾਰ ਲਈ ਵਧੇਰੇ ਹੁੰਦੀ ਹੈ। ਬੱਚੇਦਾਰ ਲਿਖ ਦਿਓ ਇੱਥੇ, ਬੱਚੇਦਾਰ ਨਹੀਂ ਲਿਖਣਾ, ਬੱਚੇਦਾਰ ਲਿਖ ਦਿਓ। ਤੇ ਜਿਸ ਦਾ ਮਕਸਦ ਮਤਲਬ ਕੰਜੂਸੀ ਨਹੀਂ ਹੁੰਦਾ, ਸਗੋਂ ਤਰੀਕੇ ਨਾਲ ਆਪਣੀ ਆਮਦਨ ਤੇ ਘੱਟ ਪੈਸੇ ਖਰਚ ਕੇ ਉਹਨਾਂ ਤੋਂ ਬਹੁਤਾ ਕੰਮ ਲੈਣਾ ਹੁੰਦਾ ਹੈ। ਆਮਦਨ, ਜਿੰਨੀ ਆਮਦਨ ਹੈ ਉਹ ਤੋਂ ਖਰਚਾ ਘੱਟ ਕਰ ਦੋ ਤਾਂ ਫਿਰ ਬਚਤ ਤਾਂ ਹੁੰਦੀ ਹੈ। ਠੀਕ ਹੈ ਜੀ, ਇਹੀ ਬਚਤ ਦਾ ਸਿਧਾਂਤ ਹੈ। ਗਰੀਬ ਉਹ ਹੁੰਦਾ ਜੋ ਆਪਣੀ ਆਮਦਨ ਤੋਂ ਵੱਧ ਖਰਚ ਕਰਦਾ। ਹੁਣ ਇਹ ਚਾਰ ਪੰਜ ਛੇ ਲਾਈਨਾਂ ਦੇ ਵਿੱਚੋਂ ਆਪਾਂ ਦੋ ਲਾਈਨਾਂ ਕੱਢ ਲਈਆਂ। ਤੇ ਅੱਗੇ ਕੀ ਆ ਫਿਰ? ਖੁਰਾਕ ਅਤੇ ਜ਼ਰੂਰੀ ਲੋੜਾਂ ਉੱਪਰ ਘੱਟ ਖਰਚ ਕਰਕੇ ਕੀਤੀ ਬਚਤ ਝੂਠੀ ਹੁੰਦੀ ਹੈ। ਅੱਗੇ ਸਾਰੇ ਚਾਰ ਪੰਜ ਲਾਈਨਾਂ ਦੇ ਵਿੱਚ ਇਹੀ ਗੱਲ ਹੋਈ ਹੈ ਵੀ ਜੇ ਆਪਾਂ ਖੁਰਾਕ ਤੇ ਬਚਤ ਕਰੀਏ ਫਿਰ ਉਹ ਠੀਕ ਨਹੀਂ ਹੈ। ਕਿਉਂ? ਕਿਉਂਕਿ ਉਹਦੇ ਨਾਲ ਬਿਮਾਰੀਆਂ ਤੇ ਤਕਲੀਫਾਂ ਉੱਪਰ ਵਧੇਰੇ ਖਰਚ ਹੋ ਜਾਂਦਾ।
ਅੱਗੇ ਕੀ ਕਿਹਾ ਫਿਰ ਵੀ ਬਚਤ ਕਿੱਥੋਂ ਕਰ ਸਕਦੇ ਆ ਆਪਾਂ? ਫਜ਼ੂਲ ਖਰਚੀ ਤੋਂ। ਫਿਰ ਉਹਦੇ ਬਾਰੇ ਲਿਖ ਦਾਂਗੇ ਆਪਾਂ, ਸਾਨੂੰ ਫਜ਼ੂਲ ਖਰਚੀ ਤੋਂ ਬਚਦਿਆਂ ਵਕਤ ਦੀ ਵੀ ਹਰ ਕੀਮਤ ਤੇ ਬਚਤ ਕਰਨੀ ਚਾਹੀਦੀ ਹੈ। ਉਹ ਤੋਂ ਬਾਅਦ ਫਿਰ ਸੱਚੀ ਬਚਤ ਤੋਂ ਭਾਵ ਆਪਣੀ ਲੋੜ ਨੂੰ ਘੱਟ ਪੈਸਿਆਂ ਨਾਲ ਸੋਹਣੀ ਤਰ੍ਹਾਂ ਪੂਰੀ ਕਰਨਾ ਹੁੰਦਾ। ਠੀਕ ਹੈ ਜੀ। ਉਹ ਤੋਂ ਬਾਅਦ ਅੱਗੇ ਆ ਗਿਆ ਆਪਣਾ ਛੇਵਾਂ ਪੈਰਾ, ਪੈਰਾ ਨੰਬਰ ਛੇ, ਤੇ ਇਹ ਪੜਾਂਗੇ ਹੁਣ। ਇਹਦੇ ਵਿੱਚ ਫਿਰ ਕੀ ਦੱਸਿਆ ਉਹਦੇ ਬਾਰੇ। ਤੇ ਇਹ ਇਹ ਮੇਰੇ ਖਿਆਲ ਚ ਪਲੱਸ ਟੂ ਦਾ ਸਤੰਬਰ ਤੱਕ ਦਾ ਸਿਲੇਬਸ ਕਵਰ ਹੋ ਜਾਏਗਾ, ਬਾਕੀ ਫਿਰ ਫਾਈਨਲ ਦੇ ਵਿੱਚ ਕਰ ਲਾਂਗੇ। ਹੁਣ ਜਿਹੜੀਆਂ ਚੀਜ਼ਾਂ ਬਾਕੀ ਰਹਿ ਗਈਆਂ ਉਹ ਕਰਾਂਗੇ। ਠੀਕ ਹੈ ਜੀ, ਪੈਰਾ ਦੇਖੋ। ਧੰਨ ਨੇ ਉਹ ਨੈਣ ਜੋ ਕਦੇ ਕਦਾਈ ਪ੍ਰੇਮ ਨੀਰ ਨਾਲ ਭਰ ਆਉਂਦੇ ਹਨ। ਰੋਜ਼ ਗੰਗਾ ਜਲ ਨਾਲ ਤਾਂ ਇਸ਼ਨਾਨ ਹੁੰਦਾ ਹੈ, ਪਰੰਤੂ ਜਿਸ ਪੁਰਖ ਨੇ ਨੈਣਾਂ ਦੀ ਪ੍ਰੇਮ ਧਾਰਾ ਵਿੱਚ ਕਦੀ ਇਸ਼ਨਾਨ ਕੀਤਾ ਹੈ, ਉਹੀ ਜਾਣਦਾ ਹੈ ਕਿ ਇਸ ਇਸ਼ਨਾਨ ਨਾਲ ਮਨ ਦੇ ਮਲੀਨ ਭਾਵ ਕਿਸ ਤਰ੍ਹਾਂ ਵਗ ਜਾਂਦੇ ਹਨ, ਅੰਤਰਕਰਨ ਕਿਵੇਂ ਫੁੱਲ ਵਾਂਗ ਖਿੜ ਜਾਂਦਾ ਹੈ, ਮਨ ਦੀਆਂ ਗੰਢਾਂ ਕਿਸ ਪ੍ਰਕਾਰ ਖੁੱਲ੍ਹ ਜਾਂਦੀਆਂ ਹਨ, ਕੁਟਲਤਾ ਤੇ ਨੀਚਤਾ ਦਾ ਪਰਬਤ ਕਿਵੇਂ ਚਕਨਾਚੂਰ ਹੋ ਜਾਂਦਾ ਹੈ। ਸਾਵਣ ਭਾਦੋਂ ਦੀ ਵਰਖਾ ਪਿੱਛੋਂ ਜਿਵੇਂ ਬ੍ਰਿਛ ਨਵੀਆਂ-ਨਵੀਆਂ ਕਰੁੰਬਲਾਂ ਨਾਲ ਭਰੇ ਇੱਕ ਬਚਿੱਤਰ ਮਨਮੋਹਣੀ ਸ਼ੋਭਾ ਦਿੰਦੇ ਹਨ, ਉਵੇਂ ਇਸ ਪ੍ਰੇਮ ਇਸ਼ਨਾਨ ਨਾਲ ਮਨੁੱਖ ਦੇ ਅੰਦਰਲੇ ਦੀ ਅਵਸਥਾ ਸੁੱਚੀ, ਕੋਮਲ ਤੇ ਰਸ ਭਿੰਨੀ ਹੋ ਜਾਂਦੀ ਹੈ। ਪ੍ਰੇਮ ਧਾਰਾ ਦੇ ਜਲ ਨਾਲ ਸਿੰਜਿਆ ਮਨ ਖਿੜ ਜਾਂਦਾ ਹੈ। ਸਿੰਜਿਆ ਮਤਲਬ ਪਾਣੀ ਦੇਣਾ। ਤੇ ਮਨ ਦੀ ਬਾੜੀ ਵਿੱਚ ਪਵਿੱਤਰ ਭਾਵਾਂ ਦੇ ਬੂਟੇ ਉੱਗਦੇ, ਵੱਧਦੇ ਤੇ ਫੁੱਲਦੇ ਹਨ। ਵਰਖਾ ਤੇ ਨਦੀ ਦੇ ਜਲ ਕਾਰਨ ਤਾਂ ਅੰਨ ਪੈਦਾ ਹੁੰਦਾ ਹੈ, ਪਰ ਨੈਣਾਂ ਦੀ ਗੰਗਾ ਪ੍ਰੇਮ ਦੇ ਵੈਰਾਗ ਦੁਆਰਾ ਮਨੁੱਖੀ ਜੀਵਨ ਨੂੰ ਅੱਗ ਤੇ ਬਰਫ਼ ਦੀ ਪਾਹੁਲ ਦਿੰਦੀ ਹੈ ਤੇ ਇੱਕ ਨਵਾਂ ਜਨਮ ਹੁੰਦਾ ਹੈ। ਮਾਨੋ ਕੁਦਰਤ ਨੇ ਹਰ ਬੰਦੇ ਲਈ ਇਸ ਨੈਣ ਨੀਰ ਦੇ ਰੂਪ ਵਿੱਚ ਮਸੀਹਾ ਭੇਜਿਆ ਹੋਵੇ, ਜਿਸ ਹੱਥੀਂ ਹਰ ਕੋਈ ਨਰ ਤੇ ਨਾਰੀ ਕਿਰਤਾਰਥ ਹੋ ਸਕਦੇ ਹਨ। ਇਹ ਉਸ ਉਹ ਜੰਝੂ ਹੈ ਜਿਸ ਨੂੰ ਪਹਿਨ ਕੇ ਹਰ ਆਦਮੀ ਦਿਜ ਬ੍ਰਾਹਮਣ ਹੋ ਸਕਦਾ ਹੈ। ਬ੍ਰਾਹਮਣ ਨੂੰ ਦਿਜ ਕਹਿੰਦੇ ਨੇ। ਕੋਈ ਚੀਜ਼ ਨਾ ਸਮਝ ਲੱਗੀ ਹੋਵੇ ਤਾਂ ਕਮੈਂਟ ਕਰਿਓ ਕਿ ਕੀ ਹੈ ਇਹ। ਕਈ ਸ਼ਬਦ ਆਏ ਨੇ ਇਹਦੇ ਵਿੱਚ ਔਖੇ, ਤੇ ਕੀ ਨਹੀਂ ਸਮਝ ਲੱਗਿਆ ਹੈਗਾ ਕਮੈਂਟ ਕਰਿਓ, ਫਿਰ ਉਹਦਾ ਤੁਹਾਨੂੰ ਉੱਤਰ ਮਿਲੇਗਾ। ਤੇ ਹੁਣ ਦੱਸੋ ਇਹਦੇ ਚ ਕਿਹਦੇ ਤੇ ਗੱਲ ਹੋਈ ਹੈ? ਪਹਿਲੀ ਲਾਈਨ ਚ ਕਹਿੰਦਾ ਉਹ, ਧੰਨ ਨੇ ਉਹ ਨੈਣ ਜੋ ਕਦੇ ਕਦਾਈ ਪ੍ਰੇਮ ਨੀਰ ਨਾਲ ਭਰ ਆਉਂਦੇ ਹਨ। ਤੇ ਕੀ ਕਰਦੇ ਨੇ? ਰੋਜ਼ ਗੰਗਾ ਜਲ ਨਾਲ ਤਾਂ ਹਰ ਕੋਈ ਨਹਾਉਂਦਾ, ਤੇ ਕੀ ਕਰਦੇ ਨੇ ਫਿਰ? ਕਿਹੜਾ ਪੁਰਖ ਹੈ ਉਹ ਜਿਹੜਾ ਨੈਣਾਂ ਦੀ ਪ੍ਰੇਮ ਧਾਰਾ ਦੇ ਵਿੱਚ ਇਸ਼ਨਾਨ ਕਰਦਾ? ਉਹੀ ਜਾਣਦਾ ਬਾਕੀ ਗੱਲਾਂ ਸਾਰੀਆਂ ਜੋ ਪੈਰੇ 'ਚ ਲਿਖਿਆ। ਠੀਕ ਹੈ ਜੀ। ਤਾਂ ਹੁਣ ਇੱਥੇ ਹੀ ਸਿਰਲੇਖ ਪਿਆ, ਕਿਹਦੇ ਤੇ ਗੱਲ ਘੁੰਮਦੀ ਹੈ, ਕਿਹਦੇ ਬਾਰੇ ਦੱਸਿਆ? ਨੈਣਾਂ ਦੀ ਪ੍ਰੇਮ ਧਾਰਾ ਦਾ ਇਸ਼ਨਾਨ ਕਰਨ ਵਾਲੇ ਮਨੁੱਖ ਬਾਰੇ ਦੱਸਿਆ ਕਿ ਕੀ ਆ ਉਹ। ਠੀਕ ਹੈ ਜੀ। ਤੇ ਹੁਣ ਆਪਾਂ ਇਹਦੀ ਸੰਖੇਪ ਰਚਨਾ ਕਰਾਂਗੇ। ਪਹਿਲੀਆਂ ਤਿੰਨ ਚਾਰ ਲਾਈਨਾਂ ਦੇ ਵਿੱਚੋਂ ਚੱਕ ਲੈਂਦੇ ਇੱਕ ਲਾਈਨ। ਨੈਣਾਂ ਦੀ ਪ੍ਰੇਮ ਧਾਰਾ ਦੇ ਇਸ਼ਨਾਨ ਨਾਲ ਮਨ ਪਵਿੱਤਰ ਹੋ ਜਾਂਦਾ ਤੇ ਅੰਤःਕਰਨ ਖਿੜ ਜਾਂਦਾ ਹੈ। ਅੰਤःਕਰਨ ਮਤਲਬ ਕਿ ਆਪਣਾ ਅੰਦਰ, ਠੀਕ ਹੈ ਜੀ, ਆਪਣੇ ਸ਼ਬਦ ਲਿਖਾਂਗੇ, ਆਪਣਾ ਅੰਦਰ ਖਿੜ ਜਾਂਦਾ। ਮਨੁੱਖ ਦੇ ਅੰਦਰਲੇ ਦੀ ਅਵਸਥਾ ਸੁੱਚੀ, ਕੋਮਲ ਤੇ ਰਸ ਭਿੰਨੀ ਹੋ ਜਾਂਦੀ ਹੈ। ਸਾਰਾ ਇਹਦਾ ਮਤਲਬ ਕਿਹਦੇ ਨਾਲ ਜੁੜਿਆ ਹੋਇਆ? ਆਪਣੇ ਅੰਦਰ ਦੇ ਨਾਲ। ਫਿਰ ਕੀ ਲਿਖਾਂਗੇ ਆਪਾਂ? ਅੰਦਰ ਦੀ ਅਵਸਥਾ। ਮਨ ਦੇ ਵਿੱਚੋਂ ਨੀਚਤਾ ਤੇ ਕੁਟਲਤਾ ਦੂਰ ਹੋ ਕੇ ਪਵਿੱਤਰ ਭਾਵ ਪੈਦਾ ਹੁੰਦੇ ਹਨ। ਠੀਕ ਹੈ ਜੀ, ਘਟੀਆ ਵਿਚਾਰ ਨੇ ਜਿਹੜੇ ਉਹ ਸਾਰੇ ਖਤਮ ਹੋ ਜਾਂਦੇ ਨੇ। ਜਦੋਂ ਕੋਈ ਪਛਤਾਵੇ ਦੇ ਹੰਝੂ ਬਹਾਉਂਦਾ ਏ, ਉਹਦੇ ਤੇ ਗੱਲ ਹੋ ਰਹੀ ਹੈ। ਠੀਕ ਹੈ ਜੀ, ਜੇ ਆਪਾਂ ਸਿੰਪਲ ਸ਼ਬਦਾਂ ਦੇ ਵਿੱਚ ਗੱਲ ਕਰੀਏ, ਜਿਹਦੇ ਬੰਦੇ ਦੇ ਪਛਤਾਵੇ ਦੇ ਹੰਝੂ ਵਗਦੇ ਨੇ, ਨੈਣਾਂ ਦੀ ਪ੍ਰੇਮ ਧਾਰਾ ਦਾ ਇਸ਼ਨਾਨ ਹੈ ਇਹ। ਠੀਕ ਹੈ ਜੀ, ਤਾਂ ਉਹਦੇ ਅੰਦਰਲੇ ਜਿਹੜੇ ਔਗਣ ਨੇ ਉਹ ਸਾਰੇ ਦੂਰ ਹੋ ਜਾਂਦੇ ਨੇ ਤੇ ਉਹ ਪਵਿੱਤਰ ਹੋ ਜਾਂਦਾ। ਫਿਰ ਕੀ ਲਿਖਾਂਗੇ ਆਪਾਂ? ਮਨ ਵਿੱਚੋਂ ਨੀਚਤਾ ਤੇ ਕੁਟਲਤਾ ਦੂਰ ਹੋ ਜਾਂਦੀ ਹੈ ਤੇ ਪਵਿੱਤਰ ਭਾਵ ਪੈਦਾ ਹੁੰਦੇ ਹਨ। ਆਪਣੇ ਆਪਣੇ ਹੋਰ ਸ਼ਬਦ ਲਿਖ ਸਕਦੇ ਹੋ ਤੁਸੀਂ ਕਿ ਆਪ ਮਨੁੱਖ ਦਾ ਅੰਦਰ ਸਾਫ਼ ਹੋ ਜਾਂਦਾ, ਉਹਦੇ ਔਗਣ ਖਤਮ ਹੋ ਜਾਂਦੇ ਨੇ ਤੇ ਉਹ ਗੁਣਾਂ ਭਰਪੂਰ ਹੋ ਜਾਂਦਾ, ਇਹ ਵੀ ਲਿਖ ਸਕਦੇ ਹੋ। ਨੈਣਾਂ ਦੀ ਗੰਗਾ ਪ੍ਰੇਮ ਤੇ ਵੈਰਾਗ ਰਾਹੀਂ ਮਨੁੱਖੀ ਜੀਵਨ ਨੂੰ ਅੱਗ ਤੇ ਬਰਫ਼ ਦੀ ਪਾਹੁਲ ਦਿੰਦੀ ਹੈ ਤੇ ਇੱਕ ਨਵਾਂ ਜਨਮ ਦਿੰਦਾ ਹੈ। ਪਾਹੁਲ ਲਾਈਨ ਸੁਣੀ ਹੋਣੀ ਤੁਸੀਂ, ਪੀਵੋ ਪਾਹੁਲ ਖੰਡ ਧਾਰ ਹੋਏ ਜਨਮ ਸੁਹੇਲਾ। ਪਾਹੁਲ ਇੱਥੇ ਕੀ ਹੈ ਫਿਰ ਹੁਣ? ਅੰਮ੍ਰਿਤ। ਠੀਕ ਹੈ ਜੀ, ਅੰਮ੍ਰਿਤ ਕੀ ਹੁੰਦਾ? ਚੰਗੀ ਚੀਜ਼। ਜ਼ਹਿਰ ਕੀ ਹੁੰਦਾ? ਮਾੜੀ ਚੀਜ਼। ਠੀਕ ਹੈ, ਇਹੀ ਸ਼ਬਦ ਨੇ ਤੇ ਇਹਨਾਂ ਦੇ ਵਿੱਚ ਕੀ ਨਹੀਂ ਸਮਝ ਲੱਗਿਆ ਤੁਹਾਨੂੰ, ਕੀ ਚੰਗਾ ਲੱਗਿਆ, ਕਮੈਂਟ ਕਰਕੇ ਦੱਸਿਓ ਜਰੂਰ। ਤੇ ਜਿਹੜੇ ਨਾਲ ਜੁੜੇ ਹੋ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਓ, ਤਾਂ ਜੋ ਹੋਰ ਜੇ ਕੋਈ ਪਲੱਸ ਟੂ ਦੇ ਬੱਚੇ ਨੇ ਜਿਹੜੇ, ਉਹਨਾਂ ਤੱਕ ਤੁਸੀਂ ਇਹ ਵੀਡੀਓ ਸ਼ੇਅਰ ਕਰਕੇ ਭੇਜ ਸਕਦੇ ਹੋ। ਸਾਰੇ ਜਿਹੜੇ ਵੀ ਚੈਨਲ ਦੇ ਨਾਲ ਜੁੜੇ ਨੇ, ਸਭ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।